ਸੀ ਸਰ ਸਰ ਇਹ ਕਿਹੜੀ ਮੀਟਿੰਗ ਚੱਲ ਰਹੀ ਸੀ? ਇਹ ਕਿਹੜੀ ਮੀਟਿੰਗ ਚੱਲ ਰਹੀ ਸੀ?
ਸਰ, ਜਵਾਬ ਦਵਾਂਗੇ?
ਮੀਟਿੰਗ ਦੇ ਨਾਮ ਤੇ ਆਰਾਮ ਨਾਲ ਬੈਠੇ ਸੀ ਅੰਦਰ, ਕੋਈ ਮੀਟਿੰਗ ਨਹੀਂ ਹੋ ਰਹੀ ਸੀ, ਪਰ ਆਮ ਜਿਹੜੀ ਜਿਹੜੀ ਪਬਲਿਕ ਹੈ ਉਹ ਹਾਸ਼ ਪਰੇਸ਼ਾਨ ਹੋ ਰਹੀ ਹੈ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ, ਸਰੇਆਮ ਇਹ ਝੂਠ ਬੋਲਿਆ ਜਾ ਰਿਹਾ ਹੈ, ਸਰੇਆਮ ਇਹ ਝੂਠਾਂ ਦਾ ਪੁਲਿੰਦਾ ਜਿਹੜਾ ਬੁਣਿਆ ਜਾ ਰਿਹਾ ਹੈ। ਕਿਹੜੀ ਮੀਟਿੰਗ ਚੱਲ ਰਹੀ ਸੀ ਸਰ?
बोलो भाई साहब, उस वक्त तो बहुत बोल रहे थे आप अंदर।
ਉਸ ਟਾਈਮ
हैं?
ਤੁਸੀਂ ਆਮ ਪਬਲਿਕ ਨੂੰ ਪਰੇਸ਼ਾਨ ਕਰਦੇ ਹੋ ਤੁਸੀਂ।
ਬਿਲਕੁਲ। ਸੋ ਮੈਂ ਲੁਧਿਆਣੇ ਜਿਹੜੇ ਵੀ ਲੋਕ ਦੇਖੋ, ਸਾਡੇ ਭੈਣ ਭਰਾ ਆਰਡਰ ਕਰਦੇ ਨੇ Swiggy।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਸੀਨੀਅਰ ਹੈ ਜਿਹੜੇ ਖਿਸਕਦੇ ਹੋਏ ਨਜ਼ਰ ਆ ਰਹੇ, ਬਿਨਾਂ ਜਵਾਬ ਦਿੱਤੇ ਹੋਏ ਇਹ ਖਿਸਕਦੇ ਹੋਏ ਨਜ਼ਰ ਆ ਰਹੇ ਨੇ, ਕਿ ਬਿਲਕੁਲ ਛੁਪਦੇ ਹੋਏ ਨਜ਼ਰ ਆ ਰਹੇ ਨੇ, ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਸਰ, ਜਿਹੜੇ ਲੋਕ ਇੰਨੀ ਇੰਨੀ ਦੇਰ ਤੋਂ ਪਰੇਸ਼ਾਨ ਖੜੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ? ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਸਰ?
No sir, no comment.
ਅੱਛਾ, ਉਹਨਾਂ ਦੀ ਪ੍ਰੋਬਲਮਸ ਹੈ ਜਿਹੜੀਆਂ, ਉਹ ਕੌਣ ਸੋਲਵ ਕਰੂਗਾ?
Ma'am, will solve, no comments ma'am.
ਜਿਨ੍ਹਾਂ ਦੀ ਆਈਡੀਜ਼ ਬੰਦ ਹੋ ਗਈਆਂ ਸਰ ਬਿਨਾਂ ਵਜ੍ਹਾ ਤੋਂ?
ਇਹਨਾਂ ਨੇ ਸਾਡੇ ਸਾਹਮਣੇ ਪੇਸ਼ ਨਹੀਂ, ਕਿਹੜੀ ਅਵੋਇਡਿੰਗ ਮੈਡਮ?
ਸਰ, ਮੀਟਿੰਗ ਮੀਟਿੰਗ ਕਹਿ ਕੇ ਕਿੰਨੀ ਦੇਰ ਦਾ ਅਵੋਇਡ ਕੀਤਾ ਜਾ ਰਿਹਾ ਸੀ? ਸਰ, ਅਸੀਂ ਅੰਦਰ ਆ ਕੇ ਦੇਖਿਆ ਖੁਦ,
ਸਰ, ਅਸੀਂ ਬਾਹਰ ਖੜੇ ਸੀਗੇ, ਸਾਨੂੰ ਇੱਕ ਗੱਲ ਕਹੀ ਜਾ ਰਹੀ ਸੀ ਬਾਰ-ਬਾਰ
ਮੈਡਮ,
ਕਿੰਨੇ ਘੰਟੇ ਤੋਂ ਬਾਹਰ ਰਾਈਡਰ ਬੈਠੇ ਹੋਏ ਆ ਧਰਨੇ ਤੇ।
ਕਿ ਅੰਦਰ
ਹੁਣ ਜੋ ਮੇਰੇ ਸੀਨੀਅਰਸ ਨਾਲ ਮੈਂ ਆਪਣੀ ਕਮਿਟ ਜੋ ਮੈਂ ਆਪਣੇ ਸੀਨੀਅਰਸ ਨੂੰ ਇਹਨਾਂ ਦੀ ਪ੍ਰੋਬਲਮ ਦੱਸ ਚੁੱਕਾ, ਉਹ ਜਦੋਂ ਮੇਰੇ ਕੋਲ ਉਹਦਾ ਕੋਈ ਜਵਾਬ ਆਊਗਾ ਤਾਂ ਹੀ ਮੈਂ ਅੱਗੇ ਦੱਸਾਂਗਾ ਨਾ।
ਤੋਂ ਤੁਸੀਂ ਕਿਤੇ ਨਾ ਕਿਤੇ ਇਹ ਕਹਿਣਾ ਚਾਹੁੰਦੇ ਹੋ।
ਹੁਣ ਤੁਸੀਂ ਮੈਨੂੰ ਖੜੇ ਪੈਰ ਕਹੋ ਵੀ ਨਹੀਂ, ਅੱਜ ਹੀ ਅੱਜ ਕਰਨਾ ਹੈ। ਆਪਾਂ ਕਹੇ ਤੁਸੀਂ ਇੱਕ ਹਫ਼ਤਾ ਕੰਮ ਕਰਕੇ ਦੇਖੋ, ਨਹੀਂ ਜਚੂਗਾ, ਆਪਾਂ ਜੋ ਉਹਦੀ ਸੋਲੂਸ਼ਨ ਹੋਊਗਾ ਕਰਾਂਗੇ।
ਸਰ ਸਰ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਸਰ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਪਹਿਲਾਂ ਹੀ ਕਹਿ ਰਹੇ ਨੇ, ਮੇਰੀ
ਮੇਰੀ ਗੱਲ ਦਾ
ਇੱਕ
ਗੱਲ ਸੁਣੋ, ਉਹ
ਸਰ,
ਮਿੰਟ, ਇੱਕ ਮਿੰਟ।
ਪਹਿਲਾਂ ਹੀ ਕਹਿ ਰਹੇ ਨੇ ਕਿ ਤੁਸੀਂ ਕਿਤੇ ਨਾ ਕਿਤੇ ਦੁਸ਼ਹਿਰਾ ਦੁਸ਼ਹਿਰਾ
ਸਰ ਤੁਹਾਡੀ ਗੱਲ ਤੋਂ ਮੈਂ ਸਵਾਲ ਕਰ ਰਹੀ ਹਾਂ, ਇੱਕ ਮਿੰਟ। ਤੁਹਾਨੂੰ ਕੀ ਲੱਗਦਾ ਹੈ ਕਿ ਸਰ ਕੋਈ ਕ੍ਰਾਈਮ ਹੋਣ ਦਾ ਵੇਟ ਕਰ ਰਹੇ ਹੋ ਤੁਸੀਂ? ਤੇ ਰਾਈਡਰ ਜਿਹੜਾ ਮਰਿਆ ਉਹਦੀ ਜ਼ਿੰਮੇਵਾਰੀ ਕੌਣ ਹੈ?
ਮੈਡਮ, ਇੱਕ ਮਿੰਟ। ਮੈਡਮ, ਇੱਕ ਮਿੰਟ। ਮਲਟੀਪਲ ਡਾਈਮੈਂਸ਼ਨਸ, ਆਪਾਂ ਡਾਇਰੈਕਸ਼ਨ, ਆਪਾਂ ਇੱਕ ਕਨਵਰਸੇਸ਼ਨ ਤੋਂ ਜੋ ਆਪਾਂ ਦਸ ਕਨਵਰਸੇਸ਼ਨ ਕੱਢ ਲਈਏ ਜਾਂ ਆਪਾਂ ਜਿਹੜਾ ਪੁਆਇੰਟ ਆਫ ਡਿਸਕਸ਼ਨ ਉਹ ਰਹੀਏ।
Okay
If you want to stick on the point, ਤੇ ਪੁਆਇੰਟ ਤੇ ਰਹਿਣੇ। ਜੇ ਆਪਾਂ ਦਸ ਗੱਲਾਂ ਕੱਢਣੀ ਹੈ, then we can close this discussion, ਤੇ ਆਪਾਂ ਇਸੇ ਡਿਸਕਸ਼ਨ ਨੂੰ ਇੱਥੇ ਹੀ ਕਲੋਜ਼ ਕਰ ਦਿੰਦੇ ਹਾਂ।
okay okay please continue, ਜੀ ਜੀ ਜੀ
ਦੱਸੋ ਸਰ, ਦੱਸੋ, ਕਹਿਣਾ ਕੀ ਚਾਹੁੰਦੇ ਹੋ?
ਛੇ ਸੱਤ ਸਾਲ ਤੋਂ ਜੇ ਮੁੰਡੇ ਟਿਕੇ ਹੋਏ ਤੇ ਸਾਰੇ ਕਹਿ ਰਹੇ ਵੀ ਆਪਾਂ ਕੋਈ ਸੋਲੂਸ਼ਨ ਨਹੀਂ ਕੀਤਾ। ਜੇ ਕੁਝ ਬਚ ਰਿਹਾ ਹੋਣਾ, ਕੁਝ ਚੱਲ ਰਿਹਾ ਹੋਣਾ ਤਾਂ ਹੀ ਕਰ ਰਹੇ ਆ, ਨਹੀਂ ਤਾਂ they are also very smart, we are also, everyone is smart. ਹਰ ਇੱਕ ਨੂੰ ਪਤਾ ਵੀ ਮੈਨੂੰ ਬਚ ਰਿਹਾ, ਨਹੀਂ ਬਚ ਰਿਹਾ, ਐਂਡ ਤੇ ਪਤਾ ਲੱਗ ਜਾਂਦਾ।
ਤੁਸੀਂ ਕਹਿੰਦੇ ਨਾ ਵੀ they are also very smart, we are just fool fool ਅਸੀਂ ਪਾਗਲ ਅਸੀਂ ਲੋਕ ਜਿਹੜੇ ਪਹਿਲਾਂ ਅੱਠ ਘੰਟੇ ਕੰਮ ਕਰਦੇ ਸੀ, ਹੁਣ ਚੌਦਾਂ ਘੰਟੇ ਕਰ ਰਹੇ ਆ। ਸੁਣੋ ਸਰ, ਸੁਣੋ, ਇਮਾਨਦਾਰੀ ਨਾਲ ਕਹੀਓ, ਦੋ ਹਜ਼ਾਰ ਅਠਾਰਾਂ ਉੱਨੀ ਚ ਬੇਸ ਪੇ ਕੀ ਸੀ Swiggy ਦਾ ਤੇ ਅੱਜ ਕੀ ਹੈਗਾ?
ਜਿਹੜਾ ਹਾਈਲਾਈਟ ਹੋ ਗਿਆ, ਉਹਦੀ ਆਈਡੀਆਂ ਵੀ ਬੰਦ ਹੋਣਗੀਆਂ। ਇੰਨੀ ਗੱਲ ਕਹਿ ਕੇ ਚੱਲੇ ਆ।
ਮਤਲਬ ਧਮਕੀ ਦਿੱਤੀ ਗਈ ਤੁਹਾਨੂੰ?
Swiggy ਭਾਜੀ, ਬੰਦਾ ਮਰ ਜਾਵੇ, ਉਹਦੇ ਪੈਸੇ ਦੇ ਦੇਣ, ਮੈਂ ਕਹਿੰਦਾ ਉਹਦੇ ਵਰਗੀ ਰੀਸ ਹੀ ਨਹੀਂ। ਜੇ ਕਿਸੇ ਦੇ ਸੱਟ ਪੱਟ ਵੀ ਕੁਛ ਲੱਗਦੀ ਹੈ, ਉਹਦੀ ਪੱਟੀ ਦੇ ਪੈਸੇ ਵੀ ਦੇ ਦੇਣ ਨਾ, ਮੈਂ ਕਹਿੰਦਾ ਜੋ ਕਹਿਣਾ ਸੋ ਦੇਣਾ ਭਾਜੀ।
ਰਾਤ ਨੂੰ ਦੋ ਵਜੇ ਬਾਈਪਾਸ ਮੈਨੂੰ ਪੰਜ ਮੁੰਡਿਆਂ ਨੇ ਘੇਰਿਆ ਜੀ।
ਅੱਛਾ
ਤਿੰਨ ਇੱਧਰਲੀ ਰਾਈਟ ਸਾਈਡ ਤੇ ਸੀਗੇ ਮੋਟਰਸਾਈਕਲ ਤੇ, ਦੋ ਲੈਫਟ ਸਾਈਡ ਤੇ ਸੀਗੇ। ਮੇਰਾ ਫੋਨ ਹੀ ਖੋਲਿਆ ਜੀ।
ਅੱਛਾ
ਮੇਰੇ ਬਾਈਕ ਮੈਨੂੰ ਰੋਕਣ ਲਈ ਕਹਿ ਰਹੇ ਸੀ, ਮੈਂ ਰੋਕੀ ਨਹੀਂ, ਬਾਈਕ ਭਜਾ ਲਈ ਮੈਂ ਬਾਈਕ।
ਉੱਥੇ ਕੁਛ ਨਾ ਬੰਦੇ ਬੈਠੇ ਹੋਏ ਸੀ ਚੌਂਕ ਦੇ ਵਿੱਚ ਹੀ। ਉਹਨਾਂ ਨੇ ਇੱਕੋ ਦਮ ਆ ਕੇ ਮਤਲਬ ਮੇਰੇ ਤੇ ਇੱਦਾਂ ਅਟੈਕ ਕੀਤਾ ਕਿ ਪਤਾ ਨਹੀਂ ਮਾਰ ਹੀ ਦੇਣਗੇ। ਮੇਰੇ ਬੈਗ 'ਚ ਸੀਗਾ ਜੋ, ਉਹ ਵੀ ਲੈ ਗਏ, ਜੇਬ 'ਚ ਜੋ ਸੀ ਮੋਬਾਈਲ, ਪਰਸ, ਸਭ ਕੁਝ ਲੈ ਗਏ। ਕੰਪਨੀ ਕਹਿੰਦੀ ਜੇ ਤੁਹਾਡੇ ਨਾਲ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ।
ਅਕਸਰ ਤੁਸੀਂ ਦੇਖਿਆ ਹੋਣਾ ਕਿ ਆਨਲਾਈਨ ਹਰ ਚੀਜ਼ ਅਵੇਲੇਬਲ ਅੱਜ ਦੀ ਡੇਟ 'ਚ ਕੀਤੀ ਜਾਂਦੀ ਹੈ, ਚਾਹੇ ਉਹ ਖਾਣ ਵਾਲੀਆਂ ਚੀਜ਼ਾਂ ਹੋਣ, ਪਾਣ ਵਾਲੀ ਚੀਜ਼ਾਂ ਹੋਣ, ਕੋਈ ਵੀ ਹੈ। ਸੋ ਕਈ ਇਦਾਂ ਦੇ ਐਪ ਨੇ ਜਿਹੜੇ ਜਿਹੜੇ ਕਿ ਆਨਲਾਈਨ ਤੁਹਾਡੇ ਤੱਕ ਬੜੀ ਅ, ਸਹੂਲਤ ਮੁਹੱਈਆ ਕਰਵਾਉਂਦੇ ਨੇ, ਜਿਹਦੇ ਨਾਲ ਤੁਸੀਂ ਘਰ ਬੈਠੇ ਕਦੀ ਪੀਜ਼ਾ, ਬਰਗਰ, ਕੁਝ ਵੀ ਤੁਸੀਂ ਆਰਡਰ ਕਰ ਸਕਦੇ ਹੋ। ਇਦਾਂ ਦੀਆਂ ਕਈ ਐਪਸ ਨੇ, Swiggy ਹੋ ਗਿਆ, ਜ਼ੋਮੈਟੋ ਹੋ ਗਿਆ। ਸੋ ਇਦਾਂ ਦੇ ਹੀ ਪ੍ਰੋਬਲਮ ਦੇ ਨਾਲ ਜੂਝਦੇ ਜਿਹੜੇ ਮਾਰਕੀਟ ਦੇ ਵਿੱਚ ਰਾਈਡਰ ਤੁਰਦੇ ਨੇ। ਸੋ ਲੁਧਿਆਣਾ ਭਰ ਦੇ ਸਾਰੇ ਰਾਈਡਰ ਇੱਥੇ ਇਕੱਠੇ ਹੋਏ ਨੇ, ਜਿਹੜੇ ਕਿ ਜਿਨ੍ਹਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ, ਗੱਲਬਾਤ ਕਰਦੇ ਕਿਉਂਕਿ ਇਹ ਧਰਨਾ ਕਿਉਂ ਲਗਾਇਆ ਗਿਆ ਹੈ ਇਹ ਲੁਧਿਆਣਾ ਦੇ ਰਾਈਡਰਸ ਵੱਲੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਡਮ ਜੀ, ਇੱਦਾਂ ਕਿ ਪਹਿਲੇ ਲੁਧਿਆਣੇ ਸ਼ਹਿਰ ਦੇ ਜ਼ੋਨ ਸੀਗੇ ਸੱਤ ਤੋਂ ਅੱਠ, ਵੀ ਗਿੱਲ ਚੌਂਕ ਲੱਗ ਗਿਆ, ਮਾਡਲ ਟਾਊਨ ਲੱਗ ਗਿਆ, ਸਿਵਲ ਲਾਈਨ ਲੱਗ ਗਿਆ, ਚੌੜਾ ਬਾਜ਼ਾਰ ਲੱਗ ਗਿਆ, ਸਮਰਾਲਾ ਚੌਂਕ ਲੱਗ ਗਿਆ। ਹੁਣ ਇਹਨਾਂ ਨੇ ਸਿਰਫ ਦੋ ਜ਼ੋਨ ਕਰਤੇ ਪੂਰੇ ਲੁਧਿਆਣੇ ਦੇ ਵਿੱਚ। ਜਿਹੜਾ ਬੰਦਾ ਜਮਾਲਪੁਰ ਰਹਿੰਦਾ, ਜਮਾਲਪੁਰ ਦਾ ਜ਼ੋਨ ਸੀਗਾ, ਉਹਦਾ ਜ਼ੋਨ ਇਹਨਾਂ ਨੇ ਲਿਆ ਕੇ ਸਿਵਲ ਲਾਈਨ, ਮਾਡਲ ਟਾਊਨ ਤੱਕ ਕਰਤਾ। ਔਰ ਰਾਤੀ ਬਰਾਤੀ ਤੁਹਾਨੂੰ ਪਤਾ ਹੀ ਹੈ ਕਿ ਜਿੱਦਾਂ ਕਿ ਅੱਜ ਕੱਲ੍ਹ ਵਾਰਦਾਤਾਂ ਬਹੁਤ ਹੋ ਰਹੀਆਂ, ਜਿਹੜੇ ਬੰਦੇ ਨੂੰ ਲੇਟ ਨਾਈਟ ਦਸ ਗਿਆਰਾਂ ਵਜੇ ਤੱਕ ਡਿਊਟੀ ਦੇਣੀ ਪੈਂਦੀ ਹੈ, ਗਿਆਰਾਂ ਪੌਣੇ ਗਿਆਰਾਂ ਵਜੇ ਤੱਕ, ਬਾਈ ਦੇ ਉਹਨੂੰ ਦਸ ਵਜੇ ਆਰਡਰ ਪੈ ਜਾਂਦਾ ਸਿਵਲ ਲਾਈਨ ਤੋਂ, ਤੇ ਆਰਡਰ ਚੱਕ ਕੇ ਜਾਣਾ ਉਹਨੇ ਮਾਣਕਵਾਲ ਜਾਂ ਕਿਤੇ ਹੋਰ, ਤੇ ਵਾਪਸੀ ਆਉਂਦੇ ਉਹਨੂੰ ਬਾਰਾਂ ਸਾਢੇ ਬਾਰਾਂ ਵੱਜ ਜਾਣੇ ਆ। ਤੇ ਇਹ ਇਸ ਗੱਲ ਲਈ ਅਸੀਂ ਧਰਨਾ ਲਾਇਆ। ਛੇ ਛੇ ਸੱਤ ਸੱਤ ਸਾਲ ਪੁਰਾਣੇ ਮੁੰਡੇ ਸਾਰੇ ਕੰਮ ਕਰ ਰਹੇ ਆ, ਮੈਨੂੰ ਵੀ ਤਕਰੀਬਨ ਛੇ ਸਾਲ ਹੋ ਚੁੱਕੇ ਆ।
ਅੱਛਾ
ਤੇ ਇਸ ਲਈ ਅਸੀਂ ਇਹ ਇਸ਼ੂ ਅੱਗੇ ਇਹਨਾਂ ਤੇ ਰੱਖਿਆ ਸੀਗਾ ਕਿ ਇਹ ਤੁਸੀਂ ਰਾਤੋਂ ਰਾਤ ਜ਼ੋਨ ਵੱਡਾ ਕਰਤਾ, ਜੋ ਗਲਤ ਹੈ। ਬਟ ਇਹਨਾਂ ਨੇ ਕੋਈ ਜਵਾਬ ਨਹੀਂ, ਰਿਸਪੌਂਸ ਨਹੀਂ ਦਿੱਤਾ। ਕਹਿੰਦੇ ਨਹੀਂ ਹੋਣਾ ਜੀ, ਜ਼ੋਨ ਇਦਾਂ ਹੀ ਰਹਿਣਗੇ।
ਅੱਛਾ, ਮਤਲਬ ਅ, ਜਿਹੜੇ ਰਾਈਡਰਸ ਨੇ ਇਹਨਾਂ ਦੀ ਜਾਨੀ ਮਾਲੀ ਸੁਰੱਖਿਆ ਦੇ ਲਈ ਵੀ ਇਹ ਜ਼ੋਨ ਛੋਟੇ ਕੀਤੇ ਜਾਣੇ ਚਾਹੀਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜ਼ੋਨ ਵੱਡੇ ਕਰਨ ਨਾਲ ਇੱਕ ਤਾਂ ਰੇਟ ਘੱਟ ਜਾਂਦੇ ਆ ਜੀ, ਕਿਉਂਕਿ ਅੱਗੇ ਸਾਨੂੰ ਰਿਟਰਨ ਮਿਲ ਜਾਂਦੀ ਹੈ। ਹੁਣ ਉਹ ਸਾਡਾ ਜ਼ੋਨ ਹੀ ਸਾਡਾ ਹੋ ਗਿਆ। ਵੀ ਤੁਸੀਂ ਜਮਾਲਪੁਰ ਤੋਂ ਚੱਕ- ਕੋਈ ਗੇੜਾ ਚੱਕਣਾ, ਸਿਵਲ ਲਾਈਨ ਦੇਣਾ, ਤੁਹਾਨੂੰ ਮੰਨ ਲਓ ਤੀਹ ਰੁਪਏ ਦਿੱਤੇ ਆ, ਤੁਹਾਨੂੰ ਦਸ ਪੰਦਰਾਂ ਰੁਪਏ ਰਿਟਰਨ ਦੇ ਵੀ ਐਡ ਕਰ ਦਿੰਦੇ ਸੀ ਨਾਲ। ਹੁਣ ਉਹ ਕਹਿੰਦੇ ਤੁਹਾਡਾ ਜ਼ੋਨ ਹੀ ਤੁਹਾਡਾ ਹੋ ਗਿਆ। ਰੇਟ ਵੀ ਫਰਕ ਪਿਆ, ਬਟ ਉਹ ਇੱਕ ਅਲੱਗ ਗੱਲ ਹੈ। ਮੇਨ ਇਸ਼ੂ ਜਿਹੜਾ ਸੇਫਟੀ ਇਸ਼ੂ ਹੈ ਵੀ ਜਿਹੜਾ ਰਾਤੀ ਬਰਾਤੀ ਔਰ ਔਰ ਜਿੰਨੇ ਜਿੰਨੇ ਮੁੰਡੇ ਖੜੇ ਆ, ਇਹਨਾਂ ਚੋਂ ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਮੁੰਡਿਆਂ ਦੇ ਨਾਲ ਵਾਰਦਾਤਾਂ ਹੋਈਆਂ ਹੋਈਆਂ ਰਾਤ ਨੂੰ।
ਹੂੰ ਅਕਸਰ ਜਦ- ਜਦੋਂ ਭਾਜੀ
ਪਰ ਫੇਰ ਵੀ ਮਜ ਹਾਂਜੀ ਜੀ ਜੀ
ਮੈਂ ਇਹੀ ਪੁੱਛਣਾ ਚਾਹ ਰਹੀ ਹਾਂ ਮੈਂ ਇਹੀ ਪੁੱਛਣਾ ਚਾਹ ਰਹੀ ਹਾਂ ਕਿ ਜਿਹੜੇ ਜਿਹੜੇ ਰਾਈਡਰ ਰਾਤ ਬਰਾਤੇ ਜਾਂਦੇ ਡਿਲੀਵਰੀ ਦੇਣ, ਉਹਨਾਂ ਨਾਲ ਵਾਰਦਾਤਾਂ ਹੋਈਆਂ ਹੋਣਗੀਆਂ।
ਜੀ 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 ਬਿਲਕੁਲ ਜੀ, ਬਿਲਕੁਲ।
ਤੁਹਾਡੇ ਨਾਲ ਕਦੀ ਇਦਾਂ ਦਾ ਕੁਝ ਹੋਇਆ?
ਮੇਰੇ ਨਾਲ ਵੀ ਹੋਈ ਹੈ,
ਮੈਡਮ, ਹੋਈ ਮੇਰੇ ਨਾਲ ਜੀ।
ਇੱਕ ਇੱਕ ਕਰਕੇ ਦੱਸੋ।
ਇਹਦੇ ਨਾਲ ਮੁੰਡੇ ਨਾਲ ਵੀ ਹੋਈ ਹੈ, ਮੇਰੇ ਨਾਲ ਵੀ ਹੋਈ ਹੈ।
ਹਾਂਜੀ
ਇਹ ਮੁੰਡੇ ਅਕਸਰ ਹੁੰਦੀਆਂ, ਪਰ ਫੇਰ ਵੀ ਪਰਿਵਾਰ ਵਾਲੇ ਅਸੀਂ ਕਮਾਉਣਾ ਵੀ ਚਲੋ ਦਿਨੇ ਕੋਈ ਬੰਦਾ ਕੋਈ ਹੋਰ ਕੰਮ ਕਰਦਾ, ਰਾਤੀ ਤਿੰਨ
ਬਾਈਪਾਸ
ਜੀ ਜੀ
ਚਾਰ ਘੰਟੇ Swiggy Zomato ਕਰਦਾ ਜਾਂ ਕੋਈ ਰੈਗੂਲਰ ਇਸ ਤੇ ਡਿਪੈਂਡ ਹੈਗਾ, ਤੇ ਉਹਨੂੰ ਫਿਰ ਕਰਨਾ ਪੈਂਦਾ, ਵਿਚਾਰਾ ਕੀ ਕਰੇ।
ਬਿਲਕੁਲ।
ਹੁਣ ਆਹ ਮੁੰਡੇ ਨਾਲ ਵੀ ਹੋਈ ਹੈ।
ਕੀ ਹੋਇਆ ਵੀਰੇ?
ਪਿਛਲੇ ਹਫਤੇ ਮੈਡਮ ਟਿਊਜ਼ਡੇ ਨੂੰ ਰਾਤ ਨੂੰ ਦੋ ਵਜੇ ਬਾਈਪਾਸ ਮੈਨੂੰ ਪੰਜ ਮੁੰਡਿਆਂ ਨੇ ਘੇਰਿਆ ਜੀ।
ਅੱਛਾ
ਤਿੰਨ ਇੱਧਰਲੀ ਰਾਈਟ ਸਾਈਡ ਤੇ ਸੀਗੇ ਮੋਟਰਸਾਈਕਲ ਤੇ, ਦੋ ਲੈਫਟ ਸਾਈਡ ਤੇ ਸੀਗੇ।
ਅੱਛਾ, ਲੁੱਟ ਖੋਹ ਕਰਨ ਦੇ ਇਰਾਦੇ ਨਾਲ?
ਮੇਰਾ ਫੋਨ ਹੀ ਖੋਲਿਆ ਜੀ। ਮੇਰੇ ਬਾਈਕ ਮੈਨੂੰ ਰੋਕਣ ਲਈ ਕਹਿ ਰਹੇ ਸੀ, ਮੈਂ ਰੋਕੀ ਨਹੀਂ, ਬਾਈਕ ਭਜਾ ਲਈ ਮੈਂ ਬਾਈਕ, ਪਤਾ ਨਹੀਂ ਕਿਸ ਤਰ੍ਹਾਂ ਭਜਾ ਕੇ ਭੱਜਿਆ ਸਾਈਡ ਤੇ।
ਅੱਛਾ, ਫਿਰ ਡਿਲੀਵਰੀ ਕਿਵੇਂ ਦਿੰਦੇ ਹੋ ਤੁਸੀਂ?
ਡਿਲੀਵਰੀ ਦੇ ਕੇ ਵਾਪਸ ਆ ਰਿਹਾ ਸੀ ਮੈਂ।
ਅੱਛਾ, ਵਾਪਿਸ ਆ ਰਹੇ ਸੀ।
ਹਾਂਜੀ
ਨਹੀਂ, ਉਹ ਕਿੱਦਾਂ ਦੀ ਮੁ- ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੋਰ? ਜਿਵੇਂ ਇੱਕ ਤਾਂ ਲੁੱਟ ਖੋਹ ਦੀ ਵਾਰਦਾਤ, ਕਦੀ ਇਦਾਂ ਹੋਇਆ ਕਿ ਜਾਨੀ ਮਾਰਨ ਦੀ ਵੀ ਨੁਕਸਾਨ ਨੁਕਸਾਨ ਦੇਖਣ ਚ ਮਿਲਿਆ ਕਦੇ ਹੋਇਆ ਇਦਾਂ?
ਹਾਂਜੀ ਹਾਂਜੀ ਮੈਡਮ, ਕਈ ਕਈ ਰਾਈਡਰਾਂ ਨਾਲ ਹੋਇਆ ਨਾ ਇਦਾਂ ਗੱਲਬਾਤ। ਹਾਂਜੀ ਹਾਂਜੀ।
ਤੁਹਾਡੇ ਨਾਲ ਕੀ ਹੋਇਆ?
ਮੈਮ, ਤਾਜਪੁਰ ਰੋਡ ਚੌਂਕ ਦੇ ਵਿੱਚ ਮੈਂ ਆਪਣਾ ਆਰਡਰ ਦੇ ਕੇ ਡਿਲੀਵਰ ਕਰਕੇ ਘਰ ਜਾ ਰਿਹਾ ਸੀ। ਹਜੇ ਆਈਡੀ ਬੰਦ ਹੀ ਕੀਤੀ ਸੀ ਮੈਂ। ਉੱਥੇ ਕੁਛ ਨਾ ਬੰਦੇ ਬੈਠੇ ਹੋਏ ਸੀ ਚੌਂਕ ਦੇ ਵਿੱਚ ਹੀ। ਉਹਨਾਂ ਨੇ ਇੱਕੋ ਦਮ ਆ ਕੇ ਮਤਲਬ ਮੇਰੇ ਤੇ ਇੱਦਾਂ ਅਟੈਕ ਕੀਤਾ ਕਿ ਪਤਾ ਨਹੀਂ ਮਾਰ ਹੀ ਦੇਣਗੇ।
ਅੱਛਾ।
ਮੇਰੇ ਬੈਗ 'ਚ ਸੀਗਾ ਜੋ, ਉਹ ਵੀ ਲੈ ਗਏ, ਜੇਬ 'ਚ ਜੋ ਸੀ, ਮੋਬਾਈਲ, ਪਰਸ ਸਭ ਕੁਝ ਲੈ ਗਏ।
ਹੂੰ
ਪਰ ਕੰਪਨੀ ਕੰਪਨੀ ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਕਰਦੀ। ਕੰਪਨੀ ਕਹਿੰਦੀ ਜੇ ਤੁਹਾਡੇ ਨਾਲ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋ।
ਅੱਛਾ।
ਹੁਣ ਸਾਡੇ ਜ਼ੋਨ ਸੀਗੇ ਪਹਿਲਾਂ ਘੱਟ, ਛੋਟੇ ਜ਼ੋਨ ਸੀਗੇ, ਬ- ਨੇੜੇ ਗੇੜਾ ਲਾ ਕੇ ਬੰਦਾ ਘਰ ਚਲੇ ਜਾਂਦਾ ਸੀ। ਹੁਣ ਇਹਨਾਂ ਨੇ ਜ਼ੋਨ ਕਰਤੇ ਵੱਡੇ। ਹੁਣ ਉਹ ਵੱਡੇ ਜ਼ੋਨ ਦੇ ਵਿੱਚ ਇੱਕ ਤਾਂ ਸਾਨੂੰ ਇਹ ਨੁਕਸਾਨ ਹੈ ਕਿ ਸਾਡਾ ਗੇੜਾ ਪੈਂਦਾ ਅਨਸੇਫ ਏਰੀਏ 'ਚ, ਫਿਰ ਅਸੀਂ ਉੱਥੋਂ ਦੀ ਵਾਪਿਸ ਆਣਾ ਜਾਣਾ ਇਹਦੇ 'ਚ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਕਦੀ ਇਦਾਂ ਦੀ ਦਿੱਕਤ ਵੀ ਆਉਂਦੀ ਹੈ ਵੀ ਜਦੋਂ ਤੁਸੀਂ ਲੇਟ ਸਵੇਰ ਹੋ ਜਾਂਦੇ ਹੋ, ਤੁਹਾਨੂੰ ਪੇਮੈਂਟ ਵੱਲੋਂ ਵੀ ਦਿੱਕਤ ਆਉਂਦੀ ਹੈ?
ਸਵੇਰੇ
ਪੈਨਲਟੀ ਵਗੈਰਾ ਬਿਲਕੁਲ।
ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਸੀ, ਆਹ ਮੈਨੂੰ ਆਰਡਰ ਪਿਆ ਸੀ ਸਰਤਾਜ ਸਵੀਟਸ ਤੋਂ।
ਆ ਦਿਖਾ ਦਿਓ, ਕੈਮਰਾ ਪਰਸਨ ਨੂੰ ਕਹੂੰਗੀ ਥੋੜਾ ਜ਼ੂਮ ਕਰਕੇ ਦਿਖਾਓ।
ਹਾਂਜੀ, ਆਹ ਦੇਖੋ, ਸਰਤਾਜ ਸਵੀਟਸ ਤੋਂ ਆਰਡਰ ਪਿਆ ਮੈਮ, ਪੱਚੀ ਰੁਪਏ ਦਾ ਇਹ ਆਰਡਰ ਹੈ। ਜੇ ਮੈਂ ਇਹ ਆਰਡਰ ਨੂੰ ਡਿਲੀਵਰ ਕਰਦਾ ਤਾਂ ਮੈਨੂੰ ਮਿਲਣਗੇ ਪੱਚੀ ਰੁਪਏ, ਪਰ ਸਿਰਫ ਇੱਕ ਮੈਂ ਸਿਰਫ ਲੇਟ ਪਹੁੰਚਿਆ ਰੈਸਟੋਰੈਂਟ ਤੇ ਇਹਨਾਂ ਨੇ ਮੈਨੂੰ ਦੋ ਸੌ ਅਠੱਤੀ ਰੁਪਏ ਪੈਨਲਟੀ ਪਾਤੀ।
ਅੱਛਾ। ਹੂੰ ਦੋ ਸੌ ਅਠੱਤੀ ਰੁਪਏ।
ਆਹ ਦੇਖੋ, ਦੋ ਸੌ ਅਠੱਤੀ ਰੁਪਏ ਪੈਨਲਟੀ ਪਾਤੀ।
ਵੈਸੇ ਪੈਨਲਟੀ ਕਿੰਨੀ ਪੈਂਦੀ ਹੈ?
ਅਮਾਉਂਟ ਦੀ
ਨਾਰਮਲੀ ਪੈਨਲਟੀ ਇਹਨਾਂ ਦੀ ਦੋ ਸੌ ਢਾਈ ਸੌ ਰੁਪਏ ਪੈਂਦੀ ਹੈ ਜੀ, ਜੇ ਕਿਸੇ ਵੀ ਚੀਜ਼ ਦੀ ਪੈਨਲਟੀ ਹੋਵੇ, ਚਾਹੇ ਕਸਟਮਰ ਆਰਡਰ ਕੈਂਸਲ ਕਰਦਾ, ਚਾਹੇ ਕੋਈ ਆਪਣਾ ਬਾਈਕ ਇਸ਼ੂ ਹੋ ਜਾਵੇ,
ਬਾਈਕ ਇਸ਼ੂ ਆ ਜਾਂਦਾ ਜੀ ਕਈ ਵਾਰੀ।
ਹੂੰ
ਇਹਨਾਂ ਨੇ ਪੈਨਲਟੀ ਪਾਣੀ ਰਾਈਡਰ ਨੂੰ ਹੈ। ਇਸ ਲਈ ਅਸੀਂ ਸਵੇਰ ਦੇ ਬਹੁਤ ਜ਼ਿਆਦਾ ਪਰੇਸ਼ਾਨ ਹੋਏ। ਪਹਿਲਾਂ ਇਹਨਾਂ ਨੇ ਸਵੇਰੇ ਸਾਨੂੰ ਬਾਰਾਂ ਵਜੇ ਉੱਪਰ ਲੈ ਕੇ ਗਏ ਆਫਿਸ ਦੇ ਵਿੱਚ।
ਹੂੰ
ਪਹਿਲਾਂ ਇੱਕ ਫਲੀਟ ਮੈਨੇਜਰ ਆ ਗਿਆ, ਫਿਰ ਦੂਜਾ ਮੈਨੇਜਰ ਆ ਗਿਆ। ਅਸੀਂ ਕਰਦੇ ਹਾਂ,
ਪਰ ਹੁਣ ਤਾਂ ਕੋਈ ਆਇਆ ਨਹੀਂ, ਅਸੀਂ ਆਫਿਸ ਵਿਜ਼ਿਟ ਕੀਤਾ, ਕੋਈ ਵੀ ਆਇਆ ਨਹੀਂ।
ਸਾਰੇ ਉੱਪਰ ਹੀ ਹੈ ਜੀ, ਅਸੀਂ
ਸਾਰੇ ਉੱਪਰ ਹੀ ਹੈ ਮੈਮ, ਸਾਰੇ ਉੱਪਰ ਹੀ ਹੈ ਮੈਮ।
ਉਹ ਕਹਿੰਦੇ ਆਫਿਸ 'ਚ ਕੋਈ ਬੈਠਦਾ ਹੀ ਨਹੀਂ।
ਉਹ ਉੱਪਰ ਥਰਡ ਫਲੋਰ ਤੇ ਆਫਿਸ ਬਣਿਆ ਹੋਇਆ ਇਹਨਾਂ ਦਾ।
ਮੈਂ ਜਾ ਕੇ ਆਈ ਹਾਂ, ਕਹਿੰਦੇ ਕੋਈ ਹੈ ਹੀ ਨਹੀਂ।
ਨਹੀਂ ਨਹੀਂ ਮੈਮ, ਸਾਰੇ ਉੱਪਰ ਹੀ ਹੈ।
ਉੱਪਰ ਹੀ ਹੈ ਮੈਮ, ਸਾਰੇ ਉੱਪਰ ਹੀ ਹੈ, ਸਾਰੇ ਉੱਪਰ ਹੀ ਹੈ।
ਇਹਨਾਂ ਨੇ ਸਾਨੂੰ ਪਹਿਲਾਂ ਤਿੰਨ ਵਜੇ ਤੱਕ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹਨਾਂ ਨੇ ਸਾਨੂੰ ਬਿਠਾ ਕੇ ਰੱਖਿਆ ਵੀ ਤੁਹਾਡਾ ਹੱਲ ਕਰਦੇ ਆ ਕਰਦੇ ਆ। ਐਂਡ ਤੇ ਆ ਕੇ ਇਹਨਾਂ ਨੇ ਸਾਨੂੰ ਇਹੀ ਕਿਹਾ ਕਿ ਤੁਸੀਂ ਭਾਈ ਹਫਤਾ ਕੰਮ ਕਰੋ ਵੱਡੇ ਜ਼ੋਨ ਦੇ ਵਿੱਚ, ਜੇ ਤੁਹਾਨੂੰ ਕੋਈ ਹਫਤੇ 'ਚ ਪ੍ਰੋਬਲਮ ਆਂਦੀ ਹੈ ਜਾਂ ਸਾਨੂੰ ਕੁਝ ਲੱਗਦਾ ਇਦਾਂ ਦਾ, ਤਾਂ ਅਸੀਂ ਜ਼ੋਨ ਛੋਟੇ ਕਰਾਂਗੇ, ਨਹੀਂ ਤਾਂ ਅਸੀਂ ਜ਼ੋਨ ਛੋਟੇ ਨਹੀਂ ਕਰਾਂਗੇ।
ਮਤਲਬ ਅਗਰ ਕਿਸੇ ਨਾਲ ਵਾਰਦਾਤ ਹੋ ਜਾਂਦੀ, ਉਸ ਤੋਂ ਬਾਅਦ ਇਹ ਕੁਛ ਨਾ ਕੁਛ, ਮਤਲਬ ਪਹਿਲੇ ਨਹੀਂ ਕੁਛ, ਪਹਿਲੇ ਕੋਈ ਨਹੀਂ ਇਹਨਾਂ ਦਾ ਕਰਨਾ।
ਹਾਂ, ਉਸ ਤੋਂ ਬਾਅਦ ਮੈਮ, ਉਸ ਤੋਂ ਬਾਅਦ, ਹਾਂ, ਪਹਿਲੇ ਕੋਈ ਨਹੀਂ, ਪਹਿਲੇ ਕੋਈ ਨਹੀਂ ਉਹਨਾਂ ਨੇ ਕਰਨਾ, ਉਸ ਤੋਂ ਬਾਅਦ ਜੋ ਕਰਨਾ ਉਸ ਤੋਂ ਬਾਅਦ ਹੀ ਕਰਨਾ ਉਹਨਾਂ ਨੇ।
ਹੂੰ ਹਾਂ, ਇਹ ਇਹ ਉਡੀਕ ਕਰ ਰਹੇ ਕਿ ਕੋਈ ਕ੍ਰਾਈਮ ਹੋਵੇ।
ਹਾਂਜੀ ਹਾਂਜੀ ਹਾਂ, ਕੋਈ ਕ੍ਰਾਈਮ ਹੋਵੇ ਤੇ ਫਿਰ ਤਾਂ ਅਸੀਂ ਕਰੀਏ, ਕਿਉਂਕਿ ਦੇਖੋ ਇੰਨੇ ਰਾਈਡਰ ਖੜੇ ਹੈਗੇ ਆ, ਕੋਈ ਵੀ ਨਹੀਂ, ਸਾਰੇ ਨੇ ਆਈਡੀ ਬੰਦ ਕੀਤੀ ਹੋਈ ਹੈ।
ਹੂੰ
ਦੇਖੋ ਮੈਮ, ਸਭ ਦੇ ਪਰਿਵਾਰ ਹੈਗੇ ਨੇ, ਠੀਕ ਹੈ ਨਾ ਜੀ? ਤੇ ਇਸ ਲਈ ਉਹ ਆਪਣੀ ਜਾਨ ਨੂੰ ਵੇਖਦਾ ਪਿਆ ਕਿ ਗਿਆਰਾਂ ਵਜੇ ਤੱਕ ਬੰਦਾ ਘਰੇ ਪਹੁੰਚ ਜਾਵੇ। ਉਸ ਤੋਂ ਬਾਅਦ ਉਸ ਤੋਂ ਬਾਅਦ ਕੰਮ ਕਰਨ ਦਾ ਫਾਇਦਾ ਵੀ ਨਹੀਂ ਹੈ। ਚਲੋ ਨਾਈਟ ਬੰਦੇ ਕੰਮ ਕਰਦੇ ਨੇ, ਆਪਣੀ ਕੋਈ ਸੇਫਟੀ ਲਈ ਕਰਦੇ ਹੋਣਗੇ।
ਮੈਨੂੰ ਕਹਿਣ ਦਾ ਮਤਲਬ ਇਹ ਆ, ਤੇਰੀ ਆਈਡੀ ਹੁਣੇ ਚਲਾ ਦਿੰਦੇ ਆ, ਇੱਕ ਸ਼ਰਤ ਆ, ਤੂੰ ਸਵਾ ਸਾਲ ਸ਼ਰਾਬ ਨਹੀਂ ਪੀਣੀ।
ਅੱਛਾ।
ਮੈਂ ਤੁਹਾਡੇ ਕੋਲੋਂ ਮੰਗ ਕੇ ਪੀਣਾ, ਮੈਂ ਕਮਾਨਾ, ਸ਼ਾਮ ਨੂੰ ਮੇਰੇ ਤਿੰਨ ਕੁੜੀਆਂ ਨੇ, ਮੈਂ ਸਰੇਆਮ ਕਹਿੰਦਾ ਮੇਰੇ ਤਿੰਨ ਕੁੜੀਆਂ ਨੇ, ਮੈਂ ਜੇ ਸ਼ਾਮ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਮਰਦਾ ਨਾ, ਤੇ ਪਹਿਲੇ ਉਹਨਾਂ ਦਾ ਢਿੱਡ ਭਰਦਾ, ਜੇ ਸ਼ਾਮ ਨੂੰ ਉਹ 'ਚ ਕੁਝ ਬਚਦਾ ਨਾ, ਫਿਰ ਮੈਂ ਆਪਣਾ ਕੁਆਟਰ ਪੀਣਾ, ਕਿਉਂ ਮੇਰਾ ਹੱਕ ਹੈ।
ਹੂੰ ਹੂੰ
ਤਿੰਨ ਸੌ ਕਿਲੋਮੀਟਰ ਬਾਈਕ ਇਹਨਾਂ ਕੁਝ ਇਹਨਾਂ ਦੇ ਵਿੱਚੋਂ ਕੋਈ ਮੈਨੇਜਰ ਵੀ ਚਲਾ ਕੇ ਦਿਖਾ ਦੇ, ਮੈਂ ਸਰੇਆਮ ਸਾਰੇ ਰਾਈਡਰ ਸਾਹਮਣੇ ਕਹਿੰਦਾ, ਉਹਦੇ ਪੂਰੇ ਸਾਲ ਦਾ ਖਰਚਾ ਮੈਂ ਚੱਕੂੰਗਾ। ਚੱਲੋ।
ਪਿੱਛੇ ਹੀ ਬਹਿ
ਸੋ ਮੇਰੇ ਹਿਸਾਬ ਨਾਲ ਇੱਕ ਬੜਾ ਵਧੀਆ ਮੌਕਾ ਹੈ।
ਤਿੰਨ ਸੌ ਕਿਲੋਮੀਟਰ ਕਹਿਣਾ ਸੌਖਾ।
ਮੈਂ ਮੈਂ ਇੱਕ ਮੈਂ ਇੱਕ Swiggy ਭਾਈਚਾਰੇ ਨੂੰ ਅਪੀਲ ਕਰਨਾ ਚਾਹੁੰਦਾ, ਇੱਕ ਬਹੁਤ ਵਧੀਆ ਮੌਕਾ ਹੈ ਤੁਹਾਡੇ ਕੋਲੋਂ। ਜਿਹੜਾ ਦਰੇਸੀ ਵਾਲਾ ਰਾਈਡਰ ਤੁਹਾਡਾ ਮਰਿਆ ਹੈ, ਜਿਹੜਾ ਪੰਜ ਸਾਲ ਕੰਮ ਕਰਨ ਤੋਂ ਬਾਅਦ ਜਿਹਨੂੰ ਨਾ ਇਨਸਾਫ ਮਿਲਿਆ, ਨਾ ਇਹਨਾਂ ਵੱਲੋਂ ਬੰਦਾ ਗਿਆ, ਉਹਦੀ ਗੱਲ ਵੀ ਜ਼ਰੂਰ ਚੱਕੋ ਮਸਲਾ।
ਮੈਂ ਦੱਸਦਾ ਜੀ, ਉਹਦੀ ਗੱਲ ਵੀ ਸੁਣੋ। ਉਹ ਲਵਲੀ ਰਾਈਡਰ ਸੀ, ਠੀਕ ਹੈ ਜੀ। ਉਹਨੇ ਪਿਛਲੇ ਮਹੀਨੇ, ਤੁਹਾਨੂੰ ਵੀ ਪਤਾ ਪੰਜਾਬ ਦੇ ਵਿੱਚ ਕਿੰਨੇ ਹੜ੍ਹ ਆਏ, ਕਿੰਨੀਆਂ ਬਰਸਾਤਾਂ ਪਈਆਂ। ਉਸ ਬੰਦੇ ਨੇ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਗਿਆਰਾਂ ਵਜੇ ਤੱਕ ਮੀਂਹ ਦੇ ਵਿੱਚ ਕੰਮ ਕੀਤਾ। ਉਹ ਬੰਦਾ ਮੀਂਹ ਦੇ ਵਿੱਚ ਬਿਮਾਰ ਹੋਇਆ, ਠੀਕ ਹੈ ਜੀ। ਬਿਮਾਰ ਹੋਣ ਤੋਂ ਬਾਅਦ ਚਾਰ ਦਿਨ ਉਹ ਰਾਮ ਚੈਰੀਟੇਬਲ ਦਾਖਲ ਰਿਹਾ, ਸਾਡੇ ਕੋਲ ਬਿੱਲ ਪਏ ਨੇ ਉਹਦੇ। ਉਸ ਤੋਂ ਬਾਅਦ ਉਹ ਕੰਮ ਤੇ ਆਇਆ ਦੁਬਾਰਾ ਬਿਮਾਰ ਉੱਠ ਕੇ ਤਿੰਨ ਚਾਰ ਦਿਨਾਂ ਬਾਅਦ।
ਮੈਨੂੰ ਕਹੂੰਗਾ ਅਗਰ ਸ਼ਕਲ ਜ਼ੂਮ ਕਰਕੇ ਦਿਖਾ ਦਿੱਤੀ ਜਾਵੇ, ਠੀਕ ਹੈ।
ਚਾਰ ਦਿਨ ਬਾਅਦ ਉਹ ਕੰਮ ਤੇ ਆਇਆ, ਆਂਦੇ ਹੀ ਉਹ ਫਿਰ ਬਿਮਾਰ ਹੋ ਗਿਆ। ਉਹਨੂੰ ਡੀਐਮਸੀ ਰੈਫਰ ਕੀਤਾ ਗਿਆ। ਡੀਐਮਸੀ ਰੈਫਰ ਕਰਨ ਤੋਂ ਬਾਅਦ ਦੋ ਦਿਨ ਬਾਅਦ ਉਹਨੂੰ ਵੈਂਟੀਲੇਟਰ ਲੱਗ ਗਿਆ।
ਦੋ ਦੋ ਦਿਨਾਂ ਬਾਅਦ ਹੀ ਵੈਂਟੀਲੇਟਰ ਲੱਗਿਆ।
ਤੀਜੇ ਦਿਨ ਬੰਦਾ ਉਹ ਮਰ ਗਿਆ। ਕਿੱਦਾਂ ਮਰਿਆ ਉਹ? ਤੁਹਾਡਾ Swiggy ਦਾ ਕੰਮ ਬਰਸਾਤ ਚ ਕਰਕੇ ਮਰਿਆ। ਤੁਸੀਂ ਇੱਕ ਬੰਦਾ ਉਹਦੇ ਸੰਸਕਾਰ ਤੇ ਜਾ ਰਹੇ ਹੋ, ਬਾਕੀ ਟੀਮ ਕੀ ਕਰ ਰਹੀ ਸੀ? ਜਾਓ ਉਹਦੇ ਸੰਸਕਾਰ ਤੇ। ਤੁਸੀਂ ਉਹਦੇ ਪਰਿਵਾਰ ਨੂੰ ਕੀ ਮੁਆਵਜ਼ਾ ਦਿੱਤਾ, ਕੀ ਦਿਲਾਸਾ ਦਿੱਤੀ ਉਹਦੇ ਪਰਿਵਾਰ ਨੂੰ? ਉਹਦੇ ਵੀ ਬੱਚੇ ਨੇ, ਸਾਡੇ ਬੱਚੇ ਨੇ ਉਹ, ਉਹਦੇ ਨਹੀਂ, ਸਾਡੇ ਬੱਚੇ ਨੇ। ਅਸੀਂ ਇੱਕ ਜੋਰ ਤੇ ਹੁਣ ਵੀ ਖੜੇ ਉਹਦੇ ਨਾਲ।
ਤੁਹਾਨੂੰ ਕੀ ਲੱਗਦਾ ਜਿਹੜੀ ਇਹ ਮੀਟਿੰਗ ਚੱਲਦੀ ਵੀ ਪਈ ਹੈ, ਇਹ ਆਪਾਂ ਗੱਲ ਕਰੀਏ ਵੀ?
ਭਾਜੀ, ਜਿਹੜੀ ਚਾਰ ਘੰਟੇ ਮੀਟਿੰਗ ਅੰਦਰ ਚੱਲ ਗਈ ਨਾ, ਸਵੇਰੇ ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਅਸੀਂ ਭੁੱਖੇ ਪਾਣੇ ਬੈਠੇ ਆ।
ਜਿਹੜਾ ਹਾਈਲਾਈਟ ਹੋ ਗਿਆ, ਉਹਦੀ ਆਈਡੀਆ ਵੀ ਬੰਦ ਹੋਣਗੀਆਂ। ਇੰਨੀ ਗੱਲ ਕਹਿ ਕੇ ਚੱਲੇ ਆ।
ਮਤਲਬ ਧਮਕੀ ਦਿੱਤੀ ਗਈ ਤੁਹਾਨੂੰ?
ਇਹ ਤੁਸੀਂ ਅੱਜ ਸਾਡੀ ਇੰਟਰਵਿਊ ਲੈ ਰਹੇ ਹੋ ਨਾ, ਕੱਲ ਤੁਹਾਨੂੰ ਅਸੀਂ ਦਿਖਾਵਾਂਗੇ ਜਿਹਨੇ ਜਿਹੜਾ ਹਾਈਲਾਈਟ ਜ਼ਿਆਦਾ ਹੋ ਗਿਆ ਉਹਦੇ।
ਜੇ ਤੁਹਾਡੀ ਆਈਡੀ ਬੰਦ ਵੀ ਹੁੰਦੀ ਤਾਂ ਵੀ ਨਾਲ ਖੜੇ ਆ ਤੁਹਾਡੇ।
ਭਾਜੀ, ਦੀਵਾਲੀ ਦੁਸਹਿਰਾ ਕਢਾਉਣਾ ਇਹਨਾਂ ਨੇ।
ਭਾਜੀ, ਇਹਨਾਂ ਨੇ ਕਰਨੀ ਹੈ।
ਉਸ ਤੋਂ ਬਾਅਦ ਇਹਨਾਂ ਨੇ ਤੁਹਾਨੂੰ ਕੀ ਕਹਿਣਾ? ਮਿੱਠੀ ਟੌਫੀ।
ਦੋ ਦਿਨ ਤੁਸੀਂ ਕਰੋ ਨਾ ਭਾਜੀ, ਆਈਡੀ ਔਨ ਕਰ ਲਓ ਭਾਜੀ, ਆਈਡੀ ਔਨ ਕਰ ਲਓ।
ਟਾਈਮ ਨਾਲ।
ਤੀਹ ਰੁਪਏ ਲਾਇਆ ਤੁਹਾਡੇ ਵਾਸਤੇ, ਆਈਡੀ ਔਨ ਕਰ ਲਓ। ਇਹ ਗੱਲ ਦੱਸੋ, ਜੇ ਅਸੀਂ ਸਾਨੂੰ ਘਰੋਂ ਫੋਨ ਕਰਕੇ ਬੁਲਾਉਂਦੇ ਆ ਤੇ ਸਾਡੀ ਵੀ ਤਾਂ ਸੁਣਨ ਨਾ। ਇੱਕ ਗੱਲ ਦੱਸੋ, ਤੁਸੀਂ ਦਸ ਸਾਲ ਕਿਤੇ ਨੌਕਰੀ ਕਰਦੇ ਹੋ, ਤੁਸੀਂ ਦਸ ਹਜ਼ਾਰ ਤੇ ਜਾਂ ਬਾਰਾਂ ਹਜ਼ਾਰ ਤੇ, ਤੁਹਾਡੀ ਦਸ ਸਾਲਾਂ ਬਾਅਦ ਮਾਲਕ ਨੂੰ ਵੀ ਸ਼ਰਮ ਆ ਜਾਊਗੀ, ਵੀਹ ਹਜ਼ਾਰ ਕਰ ਦੂਗਾ। ਤੇ ਜੇ ਜਾਂ ਪੰਜ ਸੌ ਰੁਪਇਆ ਸਾਲ ਦਾ ਵੀ ਵਧਾਉਂਦਾ ਹੋਊਗਾ ਤਾਂ ਪੰਜ ਹਜ਼ਾਰ ਵਧ ਗਿਆ ਦਸ ਸਾਲਾਂ ਚ, ਦਸ ਦਾ ਪੰਦਰਾਂ ਹਜ਼ਾਰ ਹੋ ਗਿਆ। ਇੱਥੇ ਲੋਕੀ ਜਿਹੜੇ ਤੀਹ ਤੀਹ ਹਜ਼ਾਰ ਕਮਾਉਂਦੇ ਸੀ, ਉਹ ਰਹਿ ਗਏ ਦਸ ਦਸ ਹਜ਼ਾਰ ਤੇ। ਇੱਥੇ ਪ੍ਰਮੋਸ਼ਨ ਘੱਟ, ਡਿਮੋਸ਼ਨ
ਉਹਦਾ ਕਾਰਨ ਕੀ ਹੈ? ਜਿਹੜੇ ਨਵੇਂ ਬੰਦੇ ਭਰਤੀ ਹੋ ਰਹੇ ਉਹ ਹੈ?
ਨਵੇਂ ਬੰਦੇ ਜਿਹੜੇ ਭਰਤੀ ਹੁੰਦੇ ਆ ਜੀ, ਉਹਨਾਂ ਨੂੰ ਤਾਂ ਪੂਰਾ ਫੁੱਲ ਕੰਮ ਦਿੰਦੇ ਨੇ। ਜਿਹੜੇ ਪੁਰਾਣੇ ਰਾਈਡਰ ਨੇ, ਫਿਰ ਉਹਨਾਂ ਨੂੰ ਕੰਮ ਘਟਾ ਦਿੰਦੇ ਨੇ ਬਿਲਕੁਲ ਹੀ ਵੀ ਹਾਂ ਵੀ ਇਹ
ਇੱਕ ਗੱਲ ਹੋਰ, K F C ਦਾ ਆਰਡਰ ਪੈਂਦਾ ਹੈ। ਸਾਨੂੰ ਮੈਨੇਜਰਾਂ ਨੇ ਵੀ ਕਿਹਾ ਹੋਇਆ, ਸਟੇਸ਼ਨ ਦੇ ਅੰਦਰ ਆਰਡਰ ਨਹੀਂ ਦੇਣ ਜਾਣਾ ਕਸਟਮਰ ਨੂੰ ਟ੍ਰੇਨ ਦੇ ਵਿੱਚ, ਠੀਕ ਹੈ। ਸਾਡਾ ਇੱਕ ਰਾਈਡਰ ਸੀ, ਪਿੱਛੇ ਦੇਣ ਚਲਾ ਗਿਆ ਆਰਡਰ, ਉਹਦੇ ਤੇ ਅ, ਰੇਲਵੇ ਵਾਲਿਆਂ ਨੇ ਪੰਜ ਹਜ਼ਾਰ ਰੁਪਏ ਜੁਰਮਾਨਾ ਤੇ ਇੱਕ ਕੇਸ ਵੀ ਪਾਇਆ ਉੱਤੇ।
ਪੰਜ ਹਜ਼ਾਰ ਰੁਪਏ
Swiggy ਵਾਲਿਆਂ ਨੇ ਭਰਿਆ ਉਹ?
ਨਹੀਂ ਜੀ ਨਹੀਂ, ਕਿਸੇ ਨੇ ਨਹੀਂ ਭਰਿਆ। ਉਹ ਕਹਿੰਦੇ ਜੀ ਤੂੰ ਦੇਣ ਕਿਉਂ ਗਿਆ Swiggy ਵਾਲੇ? ਚਲੋ ਮੈਨੂੰ ਆਰਡਰ ਪਿਆ K F C ਤੋਂ, ਮੈਨੂੰ ਕਸਟਮਰ ਦੀ ਕਾਲ ਆਈ। ਮੈਂ ਕਿਹਾ ਸਰ, ਕਸਟਮਰ ਆਰਡਰ ਕਿੱਥੇ ਦੇਣਾ? ਕਹਿੰਦਾ ਟ੍ਰੇਨ ਦੇ ਵਿੱਚ ਆਰਡਰ ਦੇਣਾ। ਮੈਂ ਕਿਹਾ ਸਰ, ਮੈਂ ਆਰਡਰ ਨਹੀਂ ਦੇਣਾ ਆਣਾ।
ਕਿਉਂਕਿ ਮੇਰੇ ਮੈਨੂੰ ਜੇ ਕਿਸੇ ਨੇ ਰੋਕ ਲਿਆ, ਮੈਂ ਕਿੱਥੇ ਜਾਊਂਗਾ? ਮੈਂ ਇੱਕ ਪੱਚੀ ਰੁਪਏ ਦਾ ਆਰਡਰ ਹੈ ਮੇਰਾ, ਮੈਂ ਨਹੀਂ ਦੇ। ਪੌਣਾ ਘੰਟਾ ਜੀ ਮੈਂ ਵੇਟ ਕੀਤੀ ਕਸਟਮਰ ਉੱਥੇ ਹੈਲਪ ਪਾ ਕੇ, ਮੇਰਾ ਆਰਡਰ ਤੇ ਕੋਈ ਸੁਣਵਾਈ ਨਹੀਂ ਹੋਈ। ਪੌਣੇ ਘੰਟੇ ਬਾਅਦ ਜੀ ਆਰਡਰ ਕੈਂਸਲ ਹੋ ਗਿਆ ਆਟੋਮੈਟਿਕ। ਆਰਡਰ ਦੀ ਪੈਨਲਟੀ ਮੈਨੂੰ ਤਿੰਨ ਸੌ ਸੱਤ ਰੁਪਏ ਮੇਰੇ ਅਕਾਊਂਟ ਚੋਂ।
ਅੱਛਾ, ਪੰਜ ਹਜ਼ਾਰ ਰੁਪਏ ਜਿਹੜਾ ਉਹ ਤਾਂ Swiggy ਨੇ ਕਿਤੇ ਨਾ ਕਿਤੇ ਭਰਿਆ ਨਹੀਂ, ਪਰ ਤੁਹਾਡੇ ਅਕਾਊਂਟ 'ਚੋਂ ਜ਼ਰੂਰ ਕੱਟ ਲਏ।
ਭਾਜੀ, ਉਹ ਬੰਦੇ ਦਾ ਪੰਜ ਹਜ਼ਾਰ ਰੁਪਇਆ ਵੀ ਮੁੰਡੇ ਨੇ ਭਰਿਆ, ਉਹਦਾ ਫੋਨ ਵੀ ਅਜੇ ਤੱਕ ਰੇਲਵੇ 'ਚ ਪਿਆ ਔਰ ਤਰੀਕ ਭੁਗਤਣ ਵੀ ਉਹ ਪਠਾਨਕੋਟ ਗਿਆ। ਉਹਨੂੰ ਦੱਸੋ ਕੀ ਮਿਲਿਆ? ਉਹਦੇ ਧਾਰਾਂ ਦੇ ਵਿੱਚ ਹੀ ਹੋਇਆ, ਦੀਵਾਲੀ ਦੇ ਨੇੜੇ ਤੇੜੇ ਹੀ ਹੋਇਆ ਸੀ ਉਹ ਸਾਰੇ ਉਹਨੇ।
ਤਾਂ Swiggy ਤੋਂ ਕਲੇਮ ਕਰਿਓ, ਖਰਚਾ ਲਵੇ Swiggy ਤੋਂ, ਕਿਉਂ ਨਹੀਂ ਲੈਂਦਾ?
Swiggy ਭਾਜੀ, ਬੰਦਾ ਮਰ ਜਾਵੇ, ਉਹਦੇ ਪੈਸੇ ਦੇ ਦੇਣ, ਮੈਂ ਕਹਿੰਦਾ ਉਹਦੇ ਵਰਗੀ ਰੀਸ ਹੀ ਨਹੀਂ। ਜੇ ਕਿਸੇ ਦੇ ਸੱਟ ਪੱਟ ਵੀ ਕੁਛ ਲੱਗਦੀ ਹੈ, ਉਹਦੀ ਪੱਟੀ ਦੇ ਪੈਸੇ ਵੀ ਦੇ ਦੇਣ ਨਾ, ਮੈਂ ਕਹਿੰਦਾ ਜੋ ਕਹਿਣਾ ਸੋ ਦੇਣਾ ਭਾਜੀ।
ਨਹੀਂ, ਕੋਈ ਵਾਰਦਾਤ ਹੁੰਦੀ, ਉਹਦਾ ਇੰਤਜ਼ਾਰ ਇੰਤਜ਼ਾਰ ਕਰਦੇ ਪਏ Swiggy?
ਮਤਲਬ ਹੀ ਨਹੀਂ, ਬਿਲਕੁਲ ਵੀ ਨਹੀਂ। ਬਾਹਰ ਦਾ ਛੱਡੋ, ਇਹ ਧਨਾਂਸੂ ਰੋਡ ਤੁਹਾਨੂੰ ਵੀ ਪਤਾ ਹੋਏਗਾ, ਜੇਲ ਰੋਡ ਟੱਪ ਜੋ ਬਾਲਾ ਜੀ ਦੀ ਪੁੱਲੀ, ਛੁਰੇ ਲੈ ਕੇ ਬੰਦੇ ਖੜੇ ਐ ਤੇ ਇਹਨਾਂ ਦਾ ਆਰਡਰ ਜੇ ਪੰਜ ਮਿੰਟ ਵੀ ਲੇਟ ਹੋ ਜਾਵੇ ਨਾ, ਤੇ ਇਹਨਾਂ ਦੀ ਕੰਪਨੀ ਬੋਲਣ ਲੱਗ ਜਾਂਦੀ, "Order is delay, order is delay." ਸਾਡੀ ਜਿੰਮੇ
ਚਲੋ, ਹੁਣ ਆਪਾਂ ਗੱਲ ਕੀਤੀ ਜਾਵੇ, ਸੋ ਨੈਕਸਟ ਤੁਹਾਡਾ ਪਲਾਨ ਕੀ ਹੈ ਜੇ ਹਜੇ ਵੀ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ?
ਜੇ ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਅਸੀਂ ਕੋਈ ਜ਼ਿਆਦਾ ਮੰਗਾਂ ਵੀ ਨਹੀਂ ਰੱਖੀਆਂ।
ਭਾਜੀ ਆਪਣੀ
ਜੇ ਸਾਨੂੰ ਸੱਤ ਕਿਲੋਮੀਟਰ ਦੇ ਪੱਚੀ ਰੁਪਏ ਦਿੰਦੇ ਆ, ਸਾਨੂੰ ਉਹ ਵੀ ਜਾਇਜ਼ ਹੈ, ਪਰ ਸਾਡਾ ਜ਼ੋਨ ਜਿਹੜਾ ਬਹੁਤ ਵੱਡਾ ਕੀਤਾ, ਉਹਦਾ ਛੋਟਾ ਕੀਤਾ ਜਾਵੇ। ਅਸੀਂ ਕੱਲ ਤੋਂ ਆਪਣੀ ਆਈਡੀ ਔਨ ਕਰਾਂਗੇ। ਜੇ ਸਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਕੱਲ ਤੋਂ ਆਪਣੀ ਹੋਰ ਕੋਈ ਆਈਡੀ ਚਲਾਵਾਂਗੇ ਜੀ।
ਸੀ ਸਰ ਸਰ ਇਹ ਕਿਹੜੀ ਮੀਟਿੰਗ ਚੱਲ ਰਹੀ ਸੀ?
ਸਰ, ਜਵਾਬ।
ਇਹ ਕਿਹੜੀ ਮੀਟਿੰਗ ਚੱਲ ਰਹੀ ਸੀ?
ਸਰ, ਜਵਾਬ ਦਵਾਂਗੇ? Sir, meeting ਚੱਲ ਰਹੀ। Why no comment, sir? Why ਤੁਸੀਂ ਕਮੈਂਟ ਨਹੀਂ ਕਰਦੇ? ਕਿਉਂ ਕਰਨਾ? ਕੋਈ ਮੀਟਿੰਗ ਚੱਲ ਰਹੀ, ਕੌਣ ਦਊਗਾ ਜਵਾਬ? ਦਿਓ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਸਰਕਾਰੀ ਤਰੀਕੇ ਜੋ ਸਰਕਾਰੀ ਅਦਾਰੇ ਦਾ ਵਿਵਹਾਰ ਹੁੰਦਾ, ਉਹ ਕੀਤਾ ਜਾ ਰਿਹਾ, ਕਿੱਦਾਂ ਰੂਥਲੈਸ ਬਿਹੇਵੀਅਰ ਹੈ ਯਾਰ।
ਬਿਲਕੁਲ ਦੇਖ ਸਕਦੇ ਹੋ, ਕੋਈ ਜਵਾਬ, ਕੋਈ ਇੱਕ ਵੀ ਜਵਾਬ ਦਾ
ਸਰ, ਜਵਾਬ ਕਿਉਂ ਨਹੀਂ ਜਵਾਬ ਨਹੀਂ ਦਿੱਤਾ? Why? ਅਸੀਂ ਮਾਈਕ ਲੈ ਕੇ ਖੜੇ ਹਾਂ, ਅਸੀਂ ਪਾਗਲ ਥੋੜੀ ਆ ਸਰ। ਇੱਕ ਮਿੰਟ, ਅਰਜੈਂਟ। ਅਸੀਂ ਅਰਜੈਂਟ ਨਹੀਂ ਹੈਗੇ ਸਰ। ਆ ਆਪ ਬੇਵਕੂਫ ਨੇ ਜਿਹੜੇ ਖੜੇ ਆ, ਆ ਬੇਵਕੂਫ ਹੈ ਸਰ। ਸੋ ਮੈਂ ਚਾਹੁੰਦਾ ਕਿਤੇ ਨਾ ਕਿਤੇ
ਦੇਖ ਸਕਦੇ ਹੋ ਤੁਸੀਂ, ਸਰੇਆਮ ਆਮ ਜਨਤਾ ਨੂੰ ਅਵੋਇਡ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਜੋ ਦੀਆਂ ਤਿਉਂ ਖੜੀਆਂ, ਇਹ ਬਿਲਕੁਲ ਮੀਟਿੰਗ ਦੇ ਨਾਮ ਤੇ ਆਰਾਮ ਨਾਲ ਬੈਠੇ ਸੀ ਅੰਦਰ, ਕੋਈ ਮੀਟਿੰਗ ਨਹੀਂ ਹੋ ਰਹੀ ਸੀ, ਪਰ ਆਮ ਜਿਹੜੀ ਜਿਹੜੀ ਪਬਲਿਕ ਹੈ, ਉਹ ਹਾਸ਼ ਅ, ਅ, ਪਰੇਸ਼ਾਨ ਹੋ ਰਹੀ ਹੈ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ, ਸਰੇਆਮ ਇਹ ਝੂਠ ਬੋਲਿਆ ਜਾ ਰਿਹਾ ਹੈ, ਸਰੇਆਮ ਇਹ ਝੂਠਾਂ ਦਾ ਪੁਲਿੰਦਾ ਜਿਹੜਾ ਬੁਣਿਆ ਜਾ ਰਿਹਾ ਹੈ। ਆਮ ਜਨਤਾ ਜਿਹੜੀ ਪਰੇਸ਼ਾਨ ਹੋ ਰਹੀ ਹੈ ਜੀ।
ਅੱਜ ਜੇ ਤੁਹਾਡੇ ਸਾਹਮਣੇ ਨਹੀਂ ਕੁਛ ਉਹ ਬੋਲ ਰਹੇ, ਤਾਂ ਹੁਣ ਦੇਖ ਲਓ ਵੀ ਸਾਡਾ ਕੀ ਕਰਦੇ ਹੋਣਗੇ ਇਹ, ਕਿੰਨਾ ਕੁਛ, ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਸਾਰਿਆਂ ਨੇ ਦੇਖ ਲਿਆ ਕਿ ਮੀਟਿੰਗ ਕਿਸ ਤਰ੍ਹਾਂ ਦੀ ਚੱਲ ਰਹੀ ਹੈ। ਕੋਈ ਮੈਨੇਜਰ ਨਹੀਂ ਇੱਥੇ, ਅਗਰ ਹੈ ਵੀ ਇਹ ਤਾਂ ਲੁਕੇ ਹੋਏ ਨੇ। ਹੈ ਨਹੀਂ, ਦੋ ਬੰਦਿਆਂ ਦੀ ਮੀਟਿੰਗ, ਸਰੇਆਮ ਝੂਠ ਬੋਲਿਆ ਜਾ ਰਿਹਾ, ਸਰੇਆਮ ਝੂਠ।
ਸਰਦਾਰ ਸਾਹਿਬ, ਪੰਜਾਬ ਦੇ ਬੰਦਿਆਂ ਨਾਲ ਧੱਕਾ ਹੋ ਰਿਹਾ ਇੱਥੇ। ਨਹੀਂ ਫਿਰ ਉਹਨਾਂ ਸਾਥ ਨਾਲ
ਆ ਜਾਓ ਭਾਈ, ਆ ਜਾਓ। ਲੋਕੀ ਦਸ ਬੰਦੇ ਦੇਖਣਗੇ ਕਿਵੇਂ ਆਣਗੇ।
ਅਸੀਂ ਛੇ ਸਾਲ ਹੋ ਗਏ Swiggy ਦੇ ਵਿੱਚ ਕੰਮ ਕਰਦੇ ਨੂੰ। ਇਹ ਕਹਿੰਦੇ ਇਸ ਗਲੀ ਚੋਂ ਨਾ ਜਾਓ, ਉੱਧਰੋਂ ਜਾਓ।
ਸਰ, ਤੁਸੀਂ ਮੀਟਿੰਗ ਸੀ?
ਗੱਲਾਂ ਤਾਂ ਸਵੇਰੇ ਬਾਰਾਂ ਵਜੇ।
ਨਹੀਂ, ਕਿਉਂ ਕਿਉਂ ਕਿਹੜੀ ਮੀਟਿੰਗ ਚੱਲ ਰਹੀ ਸੀ ਸਰ?
बोलो भाई साहब, उस वक्त तो बहुत बोल रहे थे आप अंदर।
उस टाइम
हैं?
ਤੁਸੀਂ ਆਮ ਪਬਲਿਕ ਨੂੰ ਪਰੇਸ਼ਾਨ ਕਰਦੇ ਹੋ ਤੁਸੀਂ।
ਉਹ ਅੱਗੇ ਆਓ ਯਾਰ, ਅੱਗੇ ਆਓ।
ਕੰਪਨੀ ਖੁੱਲ ਗਈ ਹੈ, ਮਤਲਬ ਇਹ ਤੁਸੀਂ ਆਮ ਬੰਦੇ ਨੂੰ ਪਰੇਸ਼ਾਨ ਕਰੋਗੇ?
भाई साहब, जवाब क्यों नहीं दे रहे आप बातों का?
ਜੀ, ਸੋ ਦੇਖ ਸਕਦੇ ਹੋ ਸਾਰੇ ਕਿਸ ਤਰ੍ਹਾਂ ਹੌਲੀ ਹੌਲੀ ਖਿਸਕਦੇ ਹੋਏ ਨਜ਼ਰ ਆ ਰਹੇ ਨੇ।
ਕੋਈ ਇਹਨਾਂ ਦਾ ਸੀਨੀਅਰ, ਕੋਈ ਭੈਣ ਜੀ, ਕੋਈ ਇਹਨਾਂ ਦਾ ਸੀਨੀਅਰ, ਕੋਈ ਛੋਟਾ ਮੈਨੇਜਰ, ਕੋਈ ਵੱਡਾ ਮੈਨੇਜਰ, ਕੋਈ ਕੈਮਰੇ ਮੂਹਰੇ ਜਵਾਬ ਨਹੀਂ ਦੇ ਰਿਹਾ, ਕਿਉਂਕਿ ਇਹਨੂੰ ਪਤਾ ਹੀ ਅੰਦਰੋਂ ਚੋਰ ਨੇ।
ਬਿਲਕੁਲ ਬਿਲਕੁਲ
ਇਹ ਬਾਹਰਲੀ ਸਟੇਟ ਤੋਂ ਇਹਨੂੰ ਅਪਾਇੰਟ ਕੀਤਾ। ਇਹ ਆਪਣੇ ਘਰ ਰਾਤ ਨੂੰ ਬਿਨਾਂ ਮੈਪ ਲਾਏ ਨਹੀਂ ਜਾ ਸਕਦਾ ਤੇ ਸਾਨੂੰ ਛੇ ਸਾਲ ਹੋ ਗਏ ਲੁਧਿਆਣੇ 'ਚ ਨੌਕਰੀ ਕਰਦੇ, ਸਾਨੂੰ ਦੱਸ ਰਿਹਾ ਕਿਹੜੀ ਗਲੀ 'ਚੋਂ ਜਾਣਾ ਤੇ ਕਿਹੜੇ ਏਰੀਏ 'ਚੋਂ ਲੰਘ ਕੇ ਜਾਣਾ, ਇਹ ਸਾਨੂੰ ਦੱਸਣਗੇ। ਗੁਲਸੋ ਮੈਂ ਲੁਧਿਆਣੇ ਜਿਹੜੇ ਵੀ ਲੋਕ ਦੇਖੋ, ਸਾਡੇ ਭੈਣ ਭਰਾ ਆਰਡਰ ਕਰਦੇ ਨੇ Swiggy 'ਚੋਂ।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਸੀਨੀਅਰ ਹੈ ਜਿਹੜੇ ਖਿਸਕਦੇ ਹੋਏ ਨਜ਼ਰ ਆ ਰਹੇ, ਬਿਨਾਂ ਜਵਾਬ ਦਿੱਤੇ ਹੋਏ ਇਹ ਖਿਸਕਦੇ ਹੋਏ ਨਜ਼ਰ ਆ ਰਹੇ ਨੇ, ਕਿਤੇ ਨਾ ਕਿਤੇ ਛੁਪਦੇ ਹੋਏ ਨਜ਼ਰ ਆ ਰਹੇ ਨੇ। ਆਮ ਪਬਲਿਕ ਦੇ ਜਿਹੜੇ ਸਵਾਲਾਂ ਦੇ ਜਵਾਬ ਹੈ ਉਹ ਬਿਲਕੁਲ ਨਹੀਂ ਦੇ ਰਹੇ। ਦੇਖ ਸਕਦੇ ਹੋ ਬਿਲਕੁਲ ਛੁਪਦੇ ਹੋਏ ਨਜ਼ਰ ਆ ਰਹੇ ਨੇ, ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਸੋ ਇੱਥੇ ਜਿਹੜੇ ਰਾਈਡਰ ਨੇ, Swiggy ਦੇ ਰਾਈਡਰ ਨੇ, Swiggy ਦਾ ਨਾਮ ਬਹੁਤ ਸੁਣਿਆ ਹੋਣਾ ਤੁਸੀਂ, ਪਰ Swiggy ਦੇ ਜਿਹੜੇ ਰਾਈਡਰ ਨੇ ਉਹ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ ਕਿ ਰਾਤ ਬਰਾਤੇ ਉਹ ਬਹੁਤ ਪਰੇਸ਼ਾਨ ਹੁੰਦੇ ਨੇ, ਉਹਨਾਂ ਦੀਆਂ ਜਿਹੜੀਆਂ ਕੰਪਲੇਂਟਸ ਹੈ ਉਹਨਾਂ ਨੂੰ ਸੁਣਿਆ ਨਹੀਂ ਜਾ ਰਿਹਾ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕੋਈ ਜਵਾਬ ਇਹਨਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ। ਸੋ ਸਰ, ਜਿਹੜੇ ਲੋਕ ਇੰਨੀ ਇੰਨੀ ਦੇਰ ਤੋਂ ਪਰੇਸ਼ਾਨ ਖੜੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਉਹਨਾਂ ਬਾਰੇ?
Ma'am, please.
ਕੁਝ ਕਹਿਣਾ ਚਾਹੋਗੇ sir?
No sir, no comments, ma'am.
ਅੱਛਾ, ਉਹਨਾਂ ਦੀ ਪ੍ਰੋਬਲਮਸ ਹੈ ਜਿਹੜੀਆਂ, ਉਹ ਕੌਣ ਸੋਲਵ ਕਰੂਗਾ?
Ma'am, will solve. No comments, please.
ਕੌ- ਕੌਣ ਕਰੇਗਾ ਸਰ?
No comments, ma'am, please.
ਜਿਨ੍ਹਾਂ ਦੀ ਆਈਡੀਜ਼ ਬੰਦ ਹੋ ਗਈਆਂ ਸਰ ਬਿਨਾਂ ਵਜ੍ਹਾ ਤੋਂ। ਸੋ ਦੇਖ ਸਕਦੇ ਹੋ ਤੁਸੀਂ, ਅ, ਜਵਾਬ ਇਹ ਕੋਈ ਨਹੀਂ ਦੇ ਰਹੇ। ਜ- ਇਹਨਾਂ ਦੇ ਸੀਨੀਅਰ ਨੇ Swiggy ਦੇ, ਕਹਿੰਦੇ ਇਹ ਬ੍ਰਾਂਚ ਮੈਨੇਜਰ ਨੇ ਜਾਂ ਕੋਈ ਵੀ ਹੈੱਡ ਨੇ, ਕੋਈ ਵੀ ਸਵਾਲਾਂ ਦੇ ਜਵਾਬ ਜਿਹੜੇ ਨਹੀਂ ਦੇ ਰਹੇ, ਪਿੱਠ ਕਰਕੇ ਖੜੇ ਹੋਏ ਹੈ। ਆਮ ਜਿਹੜੀ ਪਬਲਿਕ ਹੈ, ਕੈਮਰਾ ਪਰਸਨ ਨੂੰ ਕਹੂੰਗੀ ਪੂਰੇ ਆਫਿਸ ਦੇ ਵਿੱਚ ਅ, ਬਿਲਕੁਲ ਸ਼ਾਟ ਲਿੱਤਾ ਜਾਵੇ ਕਿ ਕਿਸ ਤਰ੍ਹਾਂ ਸਾਰੇ ਪਰੇਸ਼ਾਨ ਇੱਥੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਇਹਨਾਂ ਦੇ ਸਿਰ ਤੇ ਸ- ਜੂੰ ਨਹੀਂ ਰ- ਰੇਂਗ ਰਹੀ ਔਰ ਆਮ ਪਰ- ਜਨਤਾ ਜਿਹੜੀ ਪਰੇਸ਼ਾਨ ਹੁੰਦੀ ਹੋਈ, ਆਮ ਰਾਈਡਰ ਜਿਹੜਾ ਹੈ, ਉਹ ਪਰੇਸ਼ਾਨ ਹੁੰਦਾ ਹੋਇਆ ਨਜ਼ਰ ਆ ਰਿਹਾ।
ਦੇਖੋ, ਉਹੀ ਤਾਂ ਗੱਲ ਹੈ, ਆਪਾਂ ਜਿਵੇਂ ਇਹ ਵੀ ਕੰਪਨੀ ਦੇ EMPLOYEE, ਆਪਾਂ ਵੀ ਕੰਪਨੀ ਦੇ EMPLOYEE ਆ।
ਹੂੰ
ਸਾਡੀ ਵੀ ਕੁਝ ਲਿਮਿਟੇਸ਼ਨਸ ਹੁੰਦੀਆਂ। ਤੁਸੀਂ ਵੀ ਜੌਬ ਕਰ ਰਹੇ ਹੋ, ਤੁਹਾਨੂੰ ਵੀ ਪਤਾ ਵੀ ਕੁਝ ਲਿਮਿਟ ਤੱਕ ਤੁਸੀਂ ਕੀ ਵੀਡੀਓ ਪਾ ਸਕਦੇ ਹੋ, ਕੀ ਨਹੀਂ ਪਾ ਸਕਦੇ ਹੋ। ਹਰ ਇੱਕ ਦੀ ਇੱਕ ਅਥਾਰਟੀ, ਹਰ ਇੱਕ ਦੀ ਹਾਇਰਾਰਕੀ ਹੈ।
ਜੀ
ਆਪਾਂ ਇਹ ਚੀਜ਼ ਕਲੀਅਰਲੀ ਆਪਣੇ ਟੀਮ ਮੈਂਬਰਸ ਨੂੰ ਵੀ ਕਹੀ ਹੈ ਵੀ ਆਪਾਂ ਟੀਮ ਨਾਲ ਗੱਲ ਕਰ ਲਾਂਗੇ, ਜੇ ਹੋ ਸਕਦਾ, ਜੋ ਹੋ ਸਕਦਾ ਆਪਾਂ ਕਰਾਂਗੇ।
ਹੂੰ
ਆਪਾਂ ਇਹ ਗੱਲ ਨਹੀਂ ਕਹੀ ਤਾਂ ਪੁੱਛ ਦੱਸ ਦਿਓ ਸਾਨੂੰ।
ਹੂੰ
ਹੁਣ ਜੋ ਮੇਰੀ ਅਥਾਰਟੀ 'ਚ ਹੈ, ਮੈਂ ਆਪਣੀ ਟੀਮ ਨੂੰ ਐਸਕੇਲੇਟ ਕਰ ਸਕਦਾ, ਆਪਣੀ ਟੀਮ ਨਾਲ ਸੀਨੀਅਰਸ ਨੂੰ ਇਹ ਪ੍ਰੋਬਲਮ ਦੱਸ ਸਕਦਾ। ਜਦੋਂ ਉਧਰੋਂ ਡਿਸੀਜਨ ਆਊਗਾ, ਮੈਂ ਉਹ ਤਾਂ ਹੀ ਅੱਗੇ ਪਾਵਾਂ ਇਹਨਾਂ ਨੂੰ।
ਹੂੰ
ਇੱਕ ਇੱਕ ਮਿੰਟ, ਉਦੋਂ ਉਦੋਂ ਤੇ ਸਵਾਲ ਤਾਂ ਸਾਰੇ ਲੈ ਚੁੱਕੇ ਆ ਆਪਾਂ।
ਸਰ, ਐਟਲੀਸਟ ਤੁਸੀਂ ਸਵਾਲ ਤਾਂ ਲਓ ਨਾ ਪਬਲਿਕ ਦੇ।
ਜੋ ਤੁਸੀਂ ਪ੍ਰੋਬਲਮ ਕਰ ਰਹੇ ਹੋ, ਇਹਨਾਂ ਨੇ ਸਾਡੇ ਸਾਹਮਣੇ ਪੇਸ਼ ਨਹੀਂ।
ਸਰ, ਮੀਟਿੰਗ ਮੀਟਿੰਗ ਕਹਿ ਕੇ ਕਿੰਨੀ ਦੇਰ ਦਾ ਅਵੋਇਡ ਕੀਤਾ ਜਾ ਰਿਹਾ ਸੀ?
ਕਿਹੜੀ ਅਵੋਇਡਿੰਗ ਮੈਡਮ?
ਸਰ, ਅਸੀਂ ਅੰਦਰ ਆ ਕੇ ਦੇਖਿਆ ਖੁਦ,
ਸਰ, ਅਸੀਂ ਬਾਹਰ ਖੜੇ ਸੀਗੇ, ਸਾਨੂੰ ਇੱਕ ਗੱਲ ਕਹੀ ਜਾ ਰਹੀ ਸੀ ਬਾਰ-ਬਾਰ
ਮੈਡਮ,
ਕਿੰਨੇ ਘੰਟੇ ਤੋਂ ਬਾਹਰ ਰਾਈਡਰ ਬੈਠੇ ਹੋਏ ਆ ਧਰਨੇ ਤੇ।
ਕਿ ਅੰਦਰ ਮੀਟਿੰਗ
ਤੇ ਮੈਮ, ਮੈਂ ਆਪਣੇ ਨਾ ਜਿਹੜੀ ਪਹਿਲਾਂ ਗੱਲ ਕਰ ਰਿਹਾ ਸੀਗਾ, ਮੈਂ ਉੱਥੇ ਕੰਪਲੀਟ ਕਰਦਾ, ਉਹਦੇ 'ਚ ਹੀ ਤੁਹਾਨੂੰ ਸ਼ਾਇਦ ਇਹਦਾ ਆਨਸਰ ਮਿਲ ਜਾਊਗਾ, ਠੀਕ ਹੈ? ਆਪਾਂ ਸਾਰੀ ਇਹਨਾਂ ਨਾਲ ਗੱਲ ਕੀਤੀ ਹੈ। ਜੋ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਵੀ ਆਪਾਂ ਆਪਾਂ ਕੁਝ ਕਮਿਟ ਕਰ ਦਈਏ, ਝੂਠਾ ਬਾਅਦ ਚੋਂ ਪੂਰਾ ਨਾ ਕਰੀਏ, ਤਾਂ ਵੀ ਤਾਂ ਤੁਸੀਂ ਇੱਥੇ ਖੜੋਗੇ, ਤਾਂ ਇਹਨਾਂ ਨਾਲ ਵੀ ਧੱਕਾ ਵਾ, ਸਾਡੇ ਨਾਲ ਵੀ ਧੱਕਾ ਵਾ, ਸਾਡੀ ਜੌਬ ਨਾਲ ਵੀ ਧੱਕਾ, ਤਾਂ ਉਹ ਤਾਂ ਗਲਤ ਹੈ ਨਾ। ਹੁਣ ਜੋ ਮੇਰੇ ਸੀਨੀਅਰਸ ਨਾਲ ਮੈਂ ਆਪਣੀ ਕਮਿਟ ਜੋ ਮੈਂ ਆਪਣੇ ਸੀਨੀਅਰਸ ਨੂੰ ਇਹਨਾਂ ਦੀ ਪ੍ਰੋਬਲਮ ਦੱਸ ਚੁੱਕਾ, ਉਹ ਜਦੋਂ ਮੇਰੇ ਕੋਲ ਉਹਦਾ ਕੋਈ ਜਵਾਬ ਆਊਗਾ ਤਾਂ ਹੀ ਮੈਂ ਅੱਗੇ ਦੱਸਾਂਗਾ ਨਾ।
ਸੋ ਤੁਸੀਂ ਕਿਤੇ ਨਾ ਕਿਤੇ ਇਹ ਕਹਿਣਾ ਚਾਹੁੰਦੇ ਹੋ
ਹੁਣ ਤੁਸੀਂ ਮੈਨੂੰ ਖੜੇ ਪੈਰ ਕਹੋ ਵੀ ਨਹੀਂ, ਅੱਜ ਹੀ ਅੱਜ ਕਰਨਾ ਹੈ, ਹੋ ਸਕਦਾ ਹੈ ਸੋਲੂਸ਼ਨ?
ਤੋ ਤੁਹਾਨੂੰ ਕੀ ਲੱਗਦਾ ਹੈ ਇਹਨਾਂ ਦਾ?
ਤੁਸੀਂ ਦੱਸੋ। ਮੈਂ ਮੇਰੇ ਲੱਗਣ ਦੀ ਗੱਲ ਨਹੀਂ, ਤੁਸੀਂ ਪਹਿਲਾਂ ਇੱਕ ਤੁਹਾਨੂੰ ਕੀ ਲੱਗਦਾ ਹੈ ਵੀ ਪ੍ਰੋਬਲਮ ਦਾ ਸੋਲੂਸ਼ਨ ਖੜੇ ਪੈਰ ਹੁੰਦਾ ਕਿ ਥੋੜਾ ਸੋਲੂਸ਼ਨ ਡਿਸਕਸ਼ਨਸ ਹੁੰਦੇ ਆ?
ਨਹੀਂ, ਨਹੀਂ ਹੋ ਸਕਦਾ, ਚਲੋ ਮੰਨਦੇ ਆ। ਨਹੀਂ, ਪੰਜ ਮੇਰੇ ਹਿਸਾਬ ਨਾਲ ਸਰ ਪੰਜ ਘੰਟੇ ਪੰਜ
ਡਿਸਕਸ਼ਨਸ
ਕੀ ਲੱਗਦਾ ਸਰ, ਕਿੰਨੀ
ਪੰਜ ਘੰਟੇ
ਘੰਟੇ ਖੜੇ ਪੈਰ ਨਹੀਂ ਹੁੰਦੇ
ਟਾਈਮਿੰਗ ਚਾਹੀਦੀ ਹੈ ਤੁਹਾਨੂੰ?
ਚ ਕੋਈ ਨਾ ਕੋਈ ਇੱਕ ਤਾਂ ਬੰਦਾ ਕੋਈ ਜਵਾਬ ਤਾਂ ਦਿੰਦਾ ਨਾ।
ਆਪਾਂ ਇਹਨਾਂ ਨੂੰ ਦੇਖੋ ਦੇਖੋ ਸਿੰਪਲ ਜੀ ਗੱਲ ਹੈ, ਦੇਖੋ ਸਿੰਪਲ ਜੀ ਗੱਲ ਹੈ,
ਸਰ, ਪੰਜ ਘੰਟੇ, ਮੇਰੀ ਗੱਲ ਸੁਣੋ, ਬੰਦਾ ਦੋ ਘੰਟੇ ਗੱਲ ਕਰਦਾ,
ਸਰ, ਰਾਤੀ ਪੰਦਰਾਂ ਮਿੰਟ 'ਚ ਜ਼ੋਨ ਵੱਡਾ ਹੋ ਗਿਆ, ਪੰਦਰਾਂ ਮਿੰਟਾਂ 'ਚ
ਸਿੰਪਲ ਜੀ ਗੱਲ ਹੈ, ਸਿੰਪਲ
ਜ਼ੋਨ
ਪੰਦਰਾਂ ਮਿੰਟਾਂ 'ਚ ਜ਼ੋਨ ਵੱਡਾ ਹੋ ਗਿਆ ਤੇ
ਜੀ ਗੱਲ ਹੈ, ਸਿੰਪਲ
ਹਾਂ
ਪੰਜ ਘੰਟੇ ਛੋਟਾ ਨਹੀਂ ਹੋਇਆ ਜ਼ੋਨ।
ਜੀ ਗੱਲ ਹੈ ਮੈਡਮ, ਸਿੰਪਲ ਜੀ ਗੱਲ ਹੈ।
ਸਰ, ਮੇਨ ਪ੍ਰੋਬਲਮ ਇਹਨਾਂ ਦੀ ਕਿ ਜ਼ੋਨ ਵੱਡਾ ਹੋ ਗਿਆ, ਸਾਨੂੰ ਦਿੱਕਤ ਆਉਂਦੀ ਹੈ।
ਆਪਾਂ ਸਿੰਪਲ ਜੀ ਗੱਲ ਹੈ। ਦੇਖੋ, ਮੈਂ ਕੋਈ ਜੋ ਮੈਂ ਸਪੈਸੀਫਿਕਸ 'ਚ ਗੱਲ ਨਹੀਂ ਕਰੂੰਗਾ, ਮੈਂ ਬੜੀ ਜਨਰਿਕ ਜਿਹਾ ਤੁਹਾਨੂੰ ਆਨਸਰ ਦਊਂਗਾ। ਜੇ ਗਲਤ ਲੱਗਦਾ, ਕਰੈਕਟ ਮੀ, ਜੇ ਸਹੀ ਲੱਗਦਾ ਤੇ ਪਲੀਜ਼ ਅਸੈਪਟ ਕਰਦੇ ਤੇ ਆਪਾਂ ਕੰਮ ਕਰਦੇ।
ਜੀ ਜੀ
ਸਿੰਪਲ ਜੀ ਗੱਲ ਹੈ। ਆਪਾਂ ਕਹੇ ਤੁਸੀਂ ਇੱਕ ਹਫ਼ਤਾ ਕੰਮ ਕਰਕੇ ਦੇਖੋ, ਨਹੀਂ ਜਚੂਗਾ, ਆਪਾਂ ਜੋ ਵੀ ਸੋਲੂਸ਼ਨ ਹੋਊਗਾ ਕਰਾਂਗੇ।
ਸਰ, ਸਰ ਇੱਕ ਮਿੰਟ, ਇੱਕ ਮਿੰਟ, ਮੇਰੀ
ਇੱਕ ਮਿੰਟ, ਇੱਕ
ਉਹ
ਗੱਲ ਦਾ ਜਵਾਬ ਸਰ,
ਮਿੰਟ, ਇੱਕ ਮਿੰਟ,
ਪਹਿਲਾਂ ਹੀ ਕਹਿ ਰਹੇ ਨੇ, ਮੇਰੀ
ਮੇਰੀ ਗੱਲ ਦਾ
ਇੱਕ
ਗੱਲ ਸੁਣੋ, ਉਹ
ਸਰ,
ਮਿੰਟ, ਇੱਕ ਮਿੰਟ।
ਪਹਿਲਾਂ ਹੀ ਕਹਿ ਰਹੇ ਨੇ ਕਿ ਤੁਸੀਂ ਕਿਤੇ ਨਾ ਕਿਤੇ ਦੁਸ਼ਹਿਰਾ ਦੁਸ਼ਹਿਰਾ
ਸਰ ਤੁਹਾਡੀ ਗੱਲ ਤੋਂ ਮੈਂ ਸਵਾਲ ਕਰ ਰਹੀ ਹਾਂ, ਇੱਕ ਮਿੰਟ। ਤੁਹਾਨੂੰ ਕੀ ਲੱਗਦਾ ਹੈ ਕਿ ਸਰ ਕੋਈ ਕ੍ਰਾਈਮ ਹੋਣ ਦਾ ਵੇਟ ਕਰ ਰਹੇ ਹੋ ਤੁਸੀਂ ਵੀ ਕੋਈ ਰਾਤ ਬਰਾਤੇ ਇਹਨਾਂ ਦੇ ਨਾਲ ਕੋਈ?
ਇਹ ਕ੍ਰਾਈਮ ਜੇ ਮੈਡਮ ਤੁਸੀਂ ਕਹਿ ਰਹੇ ਹੋ ਕ੍ਰਾਈਮ
ਸਰ, ਰਾਤੀ ਲੁੱਟਾਂ ਖੋਹਾਂ ਹੁੰਦੀਆਂ ਲੋਕਾਂ ਨਾਲ, ਇਹ ਰਾਈਡਰ ਜਿਹੜੇ ਜਾਂਦੇ ਇਹਨਾਂ ਨਾਲ ਲੁੱਟਾਂ
ਸਰ ਮੈਂ
ਨਹੀਂ ਮੈਡਮ, ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੈਡਮ, ਇੱਕ ਮਿੰਟ।
ਖੋਹਾਂ ਹੁੰਦੀ, ਕੌਣ ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ?
ਜੋ ਵੀ ਚੇਂਜ ਹੋਇਆ ਵਾ, ਉਹ ਮੈਨੂੰ ਨਹੀਂ ਪਤਾ ਤੁਹਾਨੂੰ ਉਹਦੇ ਬਾਰੇ ਕੀ ਜਾਣਕਾਰੀ ਹੈਗੀ, ਕੀ ਨਹੀਂ ਹੈਗੀ ਹੈ, ਪਰ
ਹੂੰ
ਤੋ ਤੁਸੀਂ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ ਤੁਸੀਂ
ਉਹ
ਮੈਂ ਤੁਹਾਡੀ ਗੱਲ ਤੇ ਟੈਕਲ ਕਰਦਾ,
ਕੀ ਚੇਂਜ ਕੀਤੇ ਨੇ। ਤੁਸੀਂ ਸਿਰਫ
ਮੈਡਮ
ਮੇਰੀ ਗੱਲ ਸੁਣੋ, ਰਿਸਪੈਕਟਡ
ਤੁਸੀਂ
ਮੈਡਮ ਸਰ ਸਰ ਮੈਂ ਦੇਖੋ ਲਾਸਟ ਜੀ ਪੁਆਇੰਟ ਕਰਾਂਗਾ ਸਰ, ਮੈਂ ਲਾਸਟ ਪੁਆਇੰਟ ਕਰਾਂਗਾ।
ਸਰ, ਮੈਂ ਤੁਹਾਡੀ ਗੱਲ ਤੇ ਟੈਕਲ ਕਰਦਾ। ਮੈਨੂੰ ਮੈਂ ਇੱਕ ਲਾਸਟ ਤੁਹਾਡੀ ਗੱਲ ਹੀ ਪੁੱਛਦਾ, ਮੈਂ ਤੁਹਾਡੀ ਗੱਲ ਹੀ ਪੁੱਛਦਾ ਸ਼੍ਰੀਮਾਨ ਜੀ, ਮੈਂ ਤੁਹਾਡੀ ਗੱਲ ਪੁੱਛਦਾ। ਤੁਸੀਂ ਕਿਹਾ ਕਿ ਇੱਕ ਹਫਤਾ ਜਿਹੜਾ ਹੈ ਸਾਡੇ ਕਹਿਣ ਤੇ ਕੰਮ ਕਰੋ, ਠੀਕ ਹੈ, ਫਿਰ ਉਸ ਤਰੀਕੇ ਨਾਲ ਚੱਲੋ।
ਹੂੰ ਜੀ
ਹਫਤੇ ਬਾਅਦ ਤਾਂ ਦੁਸ਼ਹਿਰਾ ਹੀ ਨਿਕਲ ਗਿਆ, ਉਹ ਤਾਂ ਪਹਿਲਾਂ ਹੀ ਕਹਿ ਰਿਹਾ ਲੋਲੀਪੌਪ ਦੇ ਰਹੇ ਹੋ ਤੁਸੀਂ।
ਸਰ, ਪਤਾ ਕੀ ਹੈ, ਇੱਕ ਇੱਕ ਬਾਰ ਨਹੀਂ ਹੋ ਇੱਕ ਬਾਰ ਨਹੀਂ ਹੋ ਚੁੱਕਾ ਹੈ, ਕਾਫੀ
ਉਹ ਤਾਂ ਕਹਿ ਹੀ ਰਹੇ ਨੇ, ਉਹ ਤਾਂ ਸਾਰਾ ਫਲੀਟ ਕਹਿ ਰਿਹਾ।
ਨਹੀਂ ਤੇ ਮੈਂ ਅੱਛਾ, ਇੱਕ ਮਿੰਟ, ਇੱਕ ਮਿੰਟ
ਟਾਈਮ ਤੋਂ, ਲੰਬੇ ਸਮੇਂ ਤੋਂ ਆ ਰਿਹਾ ਹੈਗਾ। ਇੱਕ ਹਫਤਾ ਤੁਸੀਂ ਕਰਕੇ ਦੇਖ ਲਓ, ਤੁਹਾਡਾ ਐਡਜਸਟਮੈਂਟ ਕੀਤਾ ਜਾਊਗਾ।
ਦੋ ਮਿੰਟ ਜਵਾਬ ਲੈ ਲੈਂਦੋ, ਕੀ ਕਹਿ ਰਹੇ ਹੋ ਸਰ, ਬੋਲੋ।
ਸਰ, ਸਿੰਪਲ ਜੀ ਗੱਲ ਮੈਂ ਜਿਹੜੀ ਦੁਬਾਰਾ ਰਿਪੀਟ ਕਰਾਂਗਾ। ਪਹਿਲੀ ਗੱਲ ਤਾਂ ਜਿਹੜੀ ਮੈਡਮ ਨੇ ਕਿਹਾ ਕ੍ਰਾਈਮ ਦੀ ਗੱਲ, ਜੋ ਵੀ ਚੇਂਜਸ ਹੋਏ ਆ ਨਾ, ਉਹਦਾ ਕ੍ਰਾਈਮ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ, ਠੀਕ ਹੈ ਨਾ? ਦੂਜੀ ਗੱਲ ਜੋ ਤੁਸੀਂ ਕਹਿ ਰਹੇ ਦੀਵਾਲੀ ਦੁਸ਼ਹਿਰਾ ਨਿਕਲ ਜਾਊਗਾ, ਕਿੱਥੇ ਨਿਕਲ ਜਾਊਗਾ? ਆਪਾਂ ਬੈਠੇ ਹੀ ਆ ਨਾ। ਐਂਡ ਕਿਹੜੀ ਦੀਵਾਲੀ ਦਾ ਇੱਕ ਮਿੰਟ, ਇੱਕ ਮਿੰਟ,
ਸਰ, ਕਿੱਥੇ ਬੈਠੇ ਹੋ ਤੁਸੀਂ? ਇਹਨਾਂ ਦਾ ਬੰਦਾ ਮਰਿਆ, ਤੁਸੀਂ ਕੀ
ਬਾਅਦ ਵਿੱਚ
ਕੀਤਾ?
ਇੱਕ
ਸਰ
ਆਈਡੀਆਂ ਬਦਲ
ਇਹਨਾਂ
ਮੈਂ ਲੋਕੇਸ਼
ਮਿੰਟ, ਇੱਕ ਮਿੰਟ, ਇੱਕ ਮਿੰਟ,
ਦਾ ਰਾਈਡਰ ਮਰਿਆ, ਤੁਸੀਂ ਕੀ ਕੀਤਾ?
ਦੀ ਗੱਲ ਕਰਨਾ ਚਾਹੁੰਦਾ,
ਇੱਕ ਮਿੰਟ, ਇੱਕ
ਕੰਪਨੀ ਨੇ
ਵਿਦੇਸ਼ੀ ਗੱਲ।
ਮਿੰਟ, ਇੱਕ ਮਿੰਟ ਮੈਡਮ, ਇੱਕ ਮਿੰਟ।
ਕੀ ਕੀਤਾ ਸਰ? ਹੂੰ
ਦੇਖੋ, ਆਪਾਂ ਜੋ ਪੁਆਇੰਟ ਤੇ ਰਹੀਏ ਉਹ ਗੱਲ ਕਰੀਏ, ਕਿਉਂਕਿ ਜੋ ਵੀ ਕੋਈ ਵੀ ਕੰਪਨੀ ਨੇ ਸਿਰਫ ਇੱਕ ਲਾਈਨ 'ਚ ਨਹੀਂ ਚੱਲਦੀ, ਉਹਦੀ ਮਲਟੀਪਲ ਤੇ ਬੈਠੇ।
ਜੀ ਤੁਸੀਂ ਕਹਿੰਦੇ ਅਸੀਂ ਬੈਠੇ ਹਾਂ, ਤੁਸੀਂ ਕਹਿੰਦੇ ਅਸੀਂ ਬੈਠੇ ਹਾਂ, ਤੇ ਰਾਈਡਰ ਜਿਹੜਾ ਮਰਿਆ ਉਹਦੀ ਜ਼ਿੰਮੇਵਾਰੀ ਕੌਣ ਹੈ?
ਇੱਕ ਮਿੰਟ ਮੈਡਮ, ਇੱਕ ਮਿੰਟ ਮੈਡਮ, ਇੱਕ ਮਿੰਟ ਮੈਡਮ, ਇੱਕ ਮਿੰਟ।
ਹੂੰ
ਮਲਟੀਪਲ ਡਾਈਮੈਂਸ਼ਨਸ, ਆਪਾਂ ਡਾਇਰੈਕਸ਼ਨ, ਆਪਾਂ ਇੱਕ ਕਨਵਰਸੇਸ਼ਨ ਤੋਂ ਜੋ ਆਪਾਂ ਦਸ ਕਨਵਰਸੇਸ਼ਨ ਕੱਢ ਲਈਏ ਜਾਂ ਆਪਾਂ ਜਿਹੜਾ ਪੁਆਇੰਟ ਆਫ ਡਿਸਕਸ਼ਨ ਉਹ ਰਹੀਏ।
Okay
If you want to stick on the point, ਤੇ ਪੁਆਇੰਟ ਤੇ ਰਹਿਣੇ। ਜੇ ਆਪਾਂ ਦਸ ਗੱਲਾਂ
okay okay,
Please carry on sir,
ਕੱਢਣੀ ਹੈ, then we
please pursue,
please please carry.
can close this discussion, ਤੇ
ਤੁਹਾਡੇ ਪੁਆਇੰਟ ਤੇ ਰਹਿੰਦੇ ਹਾਂ, ਚਲੋ ਤੁਸੀਂ
please pursue.
ਆਪਾਂ ਇਸੇ ਡਿਸਕਸ਼ਨ ਨੂੰ ਇੱਥੇ ਹੀ ਕਲੋਜ਼
ਤੁਹਾਡੇ ਪੁਆਇੰਟ ਤੇ ਰਹਿੰਦੇ
ਜੀ ਜੀ
ਕਰ ਦਿੰਦੇ ਹਾਂ।
ਦੱਸੋ ਦੱਸੋ ਸਰ,
ਜੀ
ਤੁਹਾਡੇ ਪੁਆਇੰਟ ਤੇ ਰਹਿੰਦੇ, ਤੁਸੀਂ ਦੱਸ ਦਿਓ।
ਦੱਸੋ ਕਹਿਣਾ ਕੀ ਚਾਹੁੰਦੇ ਹੋ, ਦੱਸੋ।
ਸਿੰਪਲ ਜੀ ਗੱਲ ਹੈ, ਅੱਜ ਤੋਂ ਪਹਿਲਾਂ ਕਿਹੜੀ ਦੀਵਾਲੀ ਦੁਸ਼ਹਿਰਾ ਇਹੋ ਜਿਹਾ ਨਿਕਲ ਗਿਆ ਕਿ ਜਿਹਦੇ ਚ ਇਹਨਾਂ ਨੂੰ ਪੈਸੇ ਵਧੀਆ ਨਹੀਂ ਬਣਾਏ? ਜੇ ਕੋਈ ਹੈਗਾ ਇਹੋ ਜਿਹਾ ਇਨਸੀਡੈਂਟ ਤਾਂ ਮੈਨੂੰ ਦੱਸ ਦਿਓ।
ਠੀਕ ਹੈ ਨਾ? ਕਿਹੜੀ ਕੰਪਨੀ ਹੈ ਜਿਹੜੀ ਕਹੂਗੀ ਵੀ ਸਾਡੇ EMPLOYEES ਨੂੰ ਬੈਨੀਫਿਟਸ ਨਾ ਮਿਲਣ? ਹਰ ਕੰਪਨੀ ਦੇ ਬੈਨੀਫਿਟਸ ਪਲੈਨਡ ਹੁੰਦੇ, ਪ੍ਰੋਪਰ ਡਿਸਕਸ਼ਨਸ ਚੱਲ ਰਹੀਆਂ ਨੇ। ਹੁਣ ਜੇ ਆਪਾਂ ਟਰਸਟ ਹੀ ਨਹੀਂ ਕਰਨਾ, ਦੇਖੋ ਇਹ ਕਿੰਨੇ ਬੰਦੇ ਪੁਰਾਣੇ ਆ? ਛੇ ਸੱਤ ਸਾਲ ਪੁਰਾਣੇ ਆ। ਛੇ ਸੱਤ ਸਾਲ ਕਿਉਂ ਟਿਕੇ ਰਹੇ ਇੱਥੇ? Because company ਕੁਝ ਕਰ ਰਹੀ ਸੀ ਤਾਂ ਹੀ ਟਿਕੇ ਹੈ ਨਾ।
ਪਰ ਹੌਲੀ ਹੌਲੀ ਕਰਨਾ ਬੰਦ ਕਰਤਾ ਨਾ।
ਸਰ, ਉਹ ਛੇ ਸੱਤ ਸਾਲ ਪੁਰਾਣੀ
ਤੇ ਤੁਸੀਂ ਜੇ ਜੇ ਤੁਸੀਂ ਸਿੱਧਾ ਜੱਜਮੈਂਟ ਤੇ ਹੀ ਆਣਾ, ਤਾਂ ਫਿਰ ਤਾਂ ਮੇਰਾ ਡਿਸਕਸ਼ਨ ਦਾ ਵੀ ਕੋਈ ਪੁਆਇੰਟ ਨਹੀਂ ਹੈ।
ਅਸੀਂ ਅਸੀਂ ਜੱਜਮੈਂਟ ਨਹੀਂ ਕਰ ਰਹੇ, ਉਹ ਸਾਰੇ ਖੜੇ ਨੇ ਆ ਜੱਜਮੈਂਟ।
ਤੇ ਮੈਡਮ, ਉਹੀ ਤਾਂ ਗੱਲ ਹੈ, ਛੇ ਸੱਤ ਸਾਲ ਹੋ ਗਏ ਨਾ ਕੰਮ ਕਰ ਰਹੇ ਆ। ਜੇ ਹੁਣ ਅੱਜ ਵੀ ਆਪਾਂ ਕੁਝ ਕਹਿ ਰਹੇ ਹਾਂ, ਕੁਝ ਚੇਂਜ ਹੋ ਰਿਹਾ ਵਾ, ਤੇ ਉਹ ਬੈਟਰਮੈਂਟ ਲਈ ਕੁਝ ਕੰਪਨੀ ਸੋਚ ਕੇ ਹੀ ਕਰੂਗੀ ਨਾ। ਕੰਪਨੀ ਆਪਣੇ ਨੁਕਸਾਨ ਲਈ ਕੁਝ ਕਰੂਗੀ? ਦੱਸੋ ਮੈਨੂੰ ਗੱਲ।
ਜਿਨ੍ਹਾਂ ਦੇ ਲਈ ਕਰ ਰਹੀ ਉਹਨਾਂ ਉਹੀ ਨਹੀਂ ਖੁਸ਼ ਹੈਗੇ ਸਰ।
ਨਹੀਂ, ਪਰ ਉਹ ਸਮਝਣਾ ਪਊਗਾ ਨਾ। ਜੇ ਆਪਾਂ ਸਮਝਣਾ ਹੀ ਨਹੀਂ ਹੈਗਾ, ਆਪਾਂ ਆਪਣੀ ਜੱਜਮੈਂਟ ਤੇ ਹੀ ਰਹਿਣਾ ਵੀ ਨੁਕਸਾਨ ਹੋਣਾ ਤੇ that is ਇਟ.
ਚਲੋ ਸਰ, ਆ- ਆ ਚਲੋ ਤੁਸੀਂ ਕਹਿ ਰਹੇ ਹੋ।
ਤੇ that is it.
ਨਹੀਂ, end of the- end of the point
End of the point ਆਹੀ ਹੈ ਵੀ ਤੁਸੀਂ ਕੰਮ ਕਰਕੇ ਦੇਖੋ, ਇੱਕ ਹਫਤਾ ਨਹੀਂ ਚੇਂਜ ਹੋਇਆ ਤਾਂ ਬੈਠੀ ਹੈ ਨਾ ਟੀਮ।
ਨਹੀਂ ਨਹੀਂ ਸਰ, ਇਹਦੇ ਅੰਦਰ ਇੱਕ ਹਫਤੇ ਦਾ ਟਾਈਮ ਨਹੀਂ ਚਾਹੀਦਾ।
ਦੇਖੋ, ਉਹ ਤਾਂ ਹੁਣ ਦੇਖੋ, ਜੇ ਆਪਾਂ-
ਅਸੀਂ ਇਹ ਅਸੀਂ ਅੱਜ ਅੱਜ ਅਸੀਂ ਇਹ ਲੈ ਕੇ ਚੱਲੇ ਹਾਂ ਨਾਰੰਗ ਸਰ।
ਦੋਨੋਂ- ਦੋਨੋਂ ਪੱਖ ਦੇਖਣੇ।
ਨਾ- ਮੇਰੀ ਗੱਲ ਸੁਣੋ ਨਾਰੰਗ ਸਰ, ਅੱਜ ਤੋਂ ਨਹੀਂ, ਤੁਹਾਨੂੰ ਕਿੰਨੇ ਟਾਈਮ ਹੋ ਗਿਆ ਮੈਨੂੰ ਸੱਤ ਸਾਲ ਤੋਂ ਜਾਣਦੇ ਹੋਏ, ਠੀਕ ਹੈ? ਤੁਹਾਡੀ ਜਦ ਮੇਰੀ ਸਾਡੀ ਪਹਿਲੇ ਇੱਕ ਵਾਰ ਮੀਟਿੰਗ ਹੋਈ ਸੀਗੀ ਤੇ ਅਸੀਂ ਤੁਸੀਂ ਇਹੀ ਕਿਹਾ ਸੀਗਾ ਨਾ, ਤੁਸੀਂ ਇੱਕ ਹਫਤਾ ਕਰਕੇ ਦੇਖੋ, ਅਸੀਂ ਦੇਖ ਲਵਾਂਗੇ, ਤੁਹਾਡੇ ਨਾਲ ਸੈਟਲਮੈਂਟ ਹੋਊਗੀ ਤਾਂ ਠੀਕ ਹੈ, ਜਦ ਤੁਹਾਡਾ ਪੇ ਆਊਟ ਨਹੀਂ ਸਹੀ ਹੋਊਗਾ, ਤੁਸੀਂ ਜਿੱਦਾਂ ਕਹੋਗੇ ਅਸੀਂ ਚੱਲਾਂਗੇ। ਪਰ ਅੱਜ ਤੱਕ ਇਹ ਗੱਲ ਜਿੱਥੇ ਵੀ ਰਹਿ ਗਈ, ਸਾਡੇ ਸਾ- ਸਾਰੀ ਵਿੱਚੇ ਰਹਿ ਗਈ। ਆ ਸਾਡੇ ਨਾਲ ਜਿਹੜਾ ਧੱਕਾ ਹੋ ਰਿਹਾ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ।
ਮਤਲਬ ਹਰ ਵਾਰੀ ਗੱਲਾਂ ਚ ਇਦਾਂ ਹੀ
ਕਹਿ ਰਹੇ ਸੀਗੇ, ਇੱਕ ਵਾਰ ਪੁਆਇੰਟ ਦੱਸੋ, ਦੱਸ।
ਸਿੰਪਲ ਜਿਹਾ ਪੁਆਇੰਟ ਹੈ, ਸਿੰਪਲ ਜਿਹਾ ਪੁਆਇੰਟ ਹੈ। ਮੈਂ ਇਸ ਤੋਂ ਬਾਅਦ ਕਲੋਜ਼ ਕਰਾਂਗਾ ਆਰਗੂਮੈਂਟ ਆਪਣਾ, ਠੀਕ ਹੈ? ਸਿੰਪਲ ਜਿਹਾ ਆਨਸਰ ਹੈ ਇਹਦਾ। ਛੇ ਸੱਤ ਸਾਲ ਤੋਂ ਜੇ ਮੁੰਡੇ ਟਿਕੇ ਹੋਏ ਤੇ ਸਾਰੇ ਕਹਿ ਰਹੇ ਵੀ ਆਪਾਂ ਕੋਈ ਸੋਲੂਸ਼ਨ ਨਹੀਂ ਕੀਤਾ। ਜੇ ਕੁਝ ਬਚ ਰਿਹਾ ਹੋਣਾ, ਕੁਝ ਚੱਲ ਰਿਹਾ ਹੋਣਾ ਤਾਂ ਹੀ ਕਰ ਰਹੇ ਆ, ਨਹੀਂ ਤਾਂ they are also very smart, we are also, everyone is smart. ਹਰ ਇੱਕ ਨੂੰ ਪਤਾ ਵੀ ਮੈਨੂੰ ਬਚ ਰਿਹਾ, ਨਹੀਂ ਬਚ ਰਿਹਾ, ਐਂਡ ਤੇ ਪਤਾ ਲੱਗ ਜਾਂਦਾ। ਜੇ ਛੇ ਸੱਤ ਸਾਲ ਤੋਂ ਕੁਝ ਬਚ ਰਿਹਾ ਤਾਂ ਹੀ ਸਾਰੇ ਜੁੜੇ ਹੋਏ ਆ।
ਅਸੀਂ ਸਰ ਆਪਣੇ ਟਾਈਮ ਦੇ ਵਿੱਚ ਘੰਟੇ ਵਧਾਏ ਆ ਜੀ। ਪਹਿਲਾਂ ਅਸੀਂ ਛੇ ਘੰਟੇ, ਅੱਠ ਘੰਟੇ, ਦਸ ਘੰਟੇ, ਬਾਰਾਂ, ਹੁਣ ਚੌਦਾਂ ਚੌਦਾਂ। ਸਾਡੇ ਰਿਕਾਰਡ ਕੱਢੋ।
ਸਰ, ਤੁਹਾਨੂੰ ਜਵਾਬ ਨਾਲ ਨਾਲ
ਜਦੋਂ ਸਾਨੂੰ ਦੇਖੋ ਸਰ, ਨਹੀਂ, ਅਸੀਂ ਅਸੀਂ ਇੱਕ ਓਪਨ ਡਿਬੇਟ ਚਾਹੁੰਦੇ ਆ। ਦੇਖੋ ਸਰ, ਇੱਕ ਰਿਕੁਐਸਟ ਆ, ਹੁਣੇ ਹੀ ਕਰੋ। ਤੁਸੀਂ ਕਹਿੰਦੇ ਨਾ ਵੀ they are also very smart, we are just fool fool ਅਸੀਂ ਪਾਗਲ ਅਸੀਂ ਲੋਕ ਜਿਹੜੇ ਪਹਿਲਾਂ ਅੱਠ ਘੰਟੇ ਕੰਮ ਕਰਦੇ ਸੀ, ਹੁਣ ਚੌਦਾਂ ਘੰਟੇ ਕਰ ਰਹੇ ਆ। ਸੁਣੋ ਸਰ, ਸੁਣੋ, ਇਮਾਨਦਾਰੀ ਨਾਲ ਕਹੀਓ, ਦੋ ਹਜ਼ਾਰ ਅਠਾਰਾਂ ਉੱਨੀ ਚ ਬੇਸ ਪੇ ਕੀ ਸੀ Swiggy ਦਾ ਤੇ ਅੱਜ ਕੀ ਹੈਗਾ?
ਉਸ ਟਾਈਮ ਤੀਹ ਰੁਪਏ।
ਤੇ ਵਿੱਚ ਵਿੱਚ ਵੀਹ ਰੁਪਏ ਵੀ ਹੋਇਆ।
ਸਿੰਪਲ ਸੋਲੂਸ਼ਨ, ਸਿੰਪਲ ਜਿਹੀ ਗੱਲ ਹੈ। ਮੈਂ ਕੋਈ ਸਪੈਸੀਫਿਕਸ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਕੋਈ ਸਪੈਸੀਫਿਕ ਜਾਣ ਲਈ ਮੈਨੂੰ ਅਲਾਉਡ ਨਹੀਂ ਹੈ।
promotion ਨਾਲ ਨਹੀਂ ਗਏ।
ਜੋ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਸਕਦਾ ਸੀ, I have given. I think ਇਹ ਬਹੁਤ ਸਫੀਸ਼ੀਐਂਟ ਹੋਣਾ ਚਾਹੀਦਾ। ਇਸ ਤੋਂ ਬਾਅਦ ਮੈਂ ਕੁਝ ਕਮੈਂਟ ਆਪਣੀ ਕੰਪਨੀ ਦੇ ਸਪੈਸੀਫਿਕ ਨੰਬਰਸ ਜਾਂ ਕਿਸੇ ਵੀ ਚੀਜ਼ ਤੇ ਮੈਂ ਨਹੀਂ ਕਮੈਂਟ ਕਰ ਸਕਦਾ, ਨਾ ਮੈਂ ਕਰਾਂਗਾ।
ਚਲੋ ਲੋਕੇਸ਼ ਬਾਰੇ ਦੱਸ ਦਿਓ, ਲੋਕੇਸ਼ ਬਾਰੇ ਕਿਉਂ ਨਹੀਂ ਕੀਤਾ?
ਮੈਡਮ ਮੈਮ, ਇਸ ਤੋਂ ਮੈਂ ਪਹਿਲਾਂ ਇਹਦੇ ਲਈ ਕਮੈਂਟ ਕਰ ਚੁੱਕਾ, ਪਰ ਜਿਹੜੀ ਡਾਇਰੈਕਸ਼ਨ ਤੇ ਗੱਲ ਕਰ ਰਹੇ ਉੱਥੇ ਹੀ ਰਵਾਂਗੇ।
ਉਹਨੂੰ ਕਿਉਂ ਨਹੀਂ ਦਿੱਤਾ?
ਇਸ ਤੋਂ ਬਾਅਦ ਆਪਾਂ ਨਹੀਂ ਕਰਨੀ।
You are- you are close your argument,
That is it. Thank you sir, thank you so much, thank you so much, thank you sir, thank you ma'am, thank you. Thank you ma'am.
Are you are You going to close or not?
Lokesh ji के बारे में मेरे को जो जानकारी थी, सिंपल सी जानकारी मैं आपको बता देता हूँ।
हाँ, क्या थी बताइए।
उनसे मैं पर्सनली भी किसी तरीके से कनेक्टेड था, बट मैं किस आपको मैंने पहले भी ये चीज़ यहाँ मैं बैठा हुआ था, कमेंट किया था, मैं किसी अलग डिपार्टमेंट से हूँ। क्योंकि मैं पहले ये डिपार्टमेंट पे एसोसिएटेड था तो मुझे इतनी जानकारी है।
ਮੈਂ ਪਹਿਲਾਂ ਇਸ ਕਰੰਟਲੀ ਇਸ ਡਿਪਾਰਟਮੈਂਟ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ, ਮੈਂ ਕਿਸੇ ਹੋਰ ਡਿਪਾਰਟਮੈਂਟ 'ਚ ਆਲ ਟੂਗੇਦਰ।
ਓਕੇ।
ਸਾਰੀ ਟੀਮ ਜਾਣਦੀ ਹੈ, ਕਿਉਂਕਿ ਪਿਛਲੇ ਇੱਕ ਸਾਲ 'ਚ ਮੇਰਾ ਨਾਲ ਇਹਨਾਂ ਨਾਲ ਕੋਈ ਕੰਟੈਕਟ ਨਹੀਂ ਹੈਗਾ।
ਹੂੰ
ਬਟ ਮੈਨੂੰ ਕਿਉਂਕਿ ਕੁਝ ਜਾਣਕਾਰੀ ਹੈ ਤੇ ਮੈਂ ਲੋਕਲ ਬਹਿਣਾ, ਤਾਂ ਮੈਨੂੰ ਇਸ ਬਾਰੇ ਜੋ ਵੀ ਪਤਾ ਸੀ ਮੈਂ ਤੁਹਾਨੂੰ ਦੱਸਤਾ।
ਹੂੰ ਲੋਕੇਸ਼ਨ।
ਲੋਕੇਸ਼ ਜੀ ਬਾਰੇ ਮੈਂ ਕੋਈ ਗਲਤ, ਮੈਂ ਕੋਈ ਜਾਣਦਾ ਹੀ ਨਹੀਂ ਹੈ ਜਾਣਕਾਰੀ, ਪਰਸਨਲੀ ਮੈਂ ਜਾਣਦਾ, ਠੀਕ ਹੈ। ਮੈਨੂੰ ਅੱਜ ਹੀ ਪਤਾ ਲੱਗਿਆ ਆਪਣੀ ਟੀਮ ਮੈਂਬਰ ਦੇ ਥਰੂ ਵੀ ਉਹ ਐਕਸਪਾਇਰ ਹੋ ਚੁੱਕੇ ਹੈ। ਇਸ ਤੋਂ ਬਾਅਦ ਮੈਨੂੰ ਇਹਦੇ- ਉਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਸੋ ਲੈ ਕੇ ਜਾਓਗੇ ਹੁਣ ਐਜ਼ ਅ ਸੀਨੀਅਰ ਮੈਂਬਰ ਅੱਗੇ ਲੈ ਕੇ ਜਾਓਗੇ ਅਮ, ਜਿਹੜਾ ਮੁੱਦੇ ਨੂੰ?
ਦੇਖੋ, ਇਹਦੇ ਬਾਰੇ ਮੈਂ ਆਪਣੀ ਟੀਮ ਨਾਲ ਡਿਸਕਸ ਕਰਾਂਗਾ, ਜੋ ਵੀ ਐਕਸਪੈਕਟੇਸ਼ਨ ਰਹਿਣਗੀਆਂ ਆਪਾਂ ਕਰਾਂਗੇ ਉੱਤੇ ਕਾਰਵਾਈ ਜੋ ਬਣਦਾ ਹੈ। ਜੋ ਮੈਨੂੰ ਜਾਣਕਾਰੀ ਸੀਗੀ ਵੀ ਮੈਨੂੰ ਕੋਈ ਇਹਦੇ ਬਾਰੇ ਮੈਂ ਨਹੀਂ ਪਤਾ, ਮੈਨੂੰ ਅੱਜ ਹੀ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਗਈ।
ਹੁਣ ਤੁ-
ਪਰਸਨਲੀ ਯੈਸ, ਆਪਾਂ ਕਿਸੇ ਦੇ ਥਰੂ ਕਨੈਕਟਡ ਸੀਗੇ, ਜਾਣ ਪਛਾਣ ਸੀਗੀ, ਬਟ ਮੈਨੂੰ ਉਹਨਾਂ ਦੀ ਡੈਥ ਹੋ ਚੁੱਕੀ, ਮੈਨੂੰ ਇਹਦੇ ਬਾਰੇ ਨਹੀਂ ਪਤਾ ਸੀਗਾ।
ਹੁਣ ਜਿਹੜੇ ਸਰ ਰਾਈਡਰ ਖੜੇ ਹੈ, ਇਹਨਾਂ ਦੀ ਮੰਗਾਂ ਦਾ ਕੀ ਕਨਕਲੂਜਨ ਕੱਢਣਾ ਚਾਹੁੰਦੇ ਹੋ?
ਮੈਮ, ਰਿਪੀਟ ਹੀ ਕਰ ਦਿੰਦਾ ਮੈਂ ਦੁਬਾਰਾ ਉਹੀ ਗੱਲ ਵੀ ਜੋ ਚੇਂਜ ਹੋਇਆ ਵਾ ਉਹਦੇ 'ਚ ਇਹਨਾਂ ਦਾ ਕੋਈ ਨੁਕਸਾਨ ਹੋਣ ਵਾਲਾ ਨਹੀਂ ਹੈ। ਆਪਾਂ ਜੇ ਜੱਜਮੈਂਟ ਤੇ ਹੀ ਚੱਲਣਾ ਹੈ ਤਾਂ ਫਿਰ ਮੈਂ ਕੁਝ ਕਹਿ ਨਹੀਂ ਸਕਦਾ। ਆਪਾਂ ਇੱਕ ਹਫਤਾ ਕੰਮ ਕਰਕੇ ਦੇਖ ਲਾਂਗੇ, ਕਿਉਂਕਿ ਅੱਜ ਤੋਂ ਪਹਿਲਾਂ ਕੋਈ ਵੀ ਤਿਉਹਾਰ ਖਰਾਬ ਨਹੀਂ ਨਿਕਲੇ, ਵਧੀਆ ਤਿਉਹਾਰ ਹੀ ਨਿਕਲੇ ਹੈ। ਤੇ ਮੈਂ ਚਲੋ ਮੈਂ ਪਿੱਛੇ ਵੀ ਕੋਈ ਗੱਲ, ਠੀਕ ਹੈ, no comments on that, is it, that is all comments, ਆਹੀ ਸਾਰੇ ਕਮੈਂਟਸ ਹੈ।
ਮਤਲਬ ਤੁਸੀਂ ਇੱਕ ਹਫ਼ਤੇ ਦੀ ਮੋਹਲਤ ਦੇ ਰਹੇ ਹੋ?
ਹਾਂਜੀ, ਬਿਲਕੁਲ।
ਮੈਮ, ਇੱਕ ਹਫਤੇ ਦੇ ਅੰਦਰ ਕੁਝ ਨਹੀਂ ਹੋ।
ਸੋ Swiggy ਦੇ ਰਾਈਡਰਾਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਏ ਹਾਏ ਦੇ ਜਿਹੜੇ ਹੱਲੇ ਵੀ ਨਾਰੇ ਲਗਾਏ ਜਾ ਰਹੇ ਹੈ। Swiggy ਦੇ ਆਫਿਸ ਅਸੀਂ ਗਏ ਆ, ਸੋ ਤੁਸੀਂ ਦੇਖ ਸਕਦੇ ਹੋ ਭਾ- ਸਾਰਾ ਭਾਈਚਾਰਾ ਕਿਵੇਂ ਇਹ ਹਾਏ ਹਾਏ ਦੇ ਨਾਰੇ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਇਹਨਾਂ ਦੀ ਜਿਹੜੇ ਮੰਗਾਂ ਜਿਉਂ ਦੀ ਤਿਉਂ ਹੈ, ਕਿਉਂਕਿ ਇਹ ਜਿਹੜੇ ਅ, ਇਹਨਾਂ ਦੇ ਜ਼ੋਨ ਹੈ ਵੱਡੇ ਕਰ ਦਿੱਤੇ ਗਏ ਹੈ। ਕਿਤੇ ਨਾ ਕਿਤੇ ਰਾਤ ਬਰਾਤ ਤੇ ਇਹਨਾਂ ਦੇ ਨਾਲ ਇਨਸੀਡੈਂਟ ਹੁੰਦੇ ਨੇ, ਉਹਨਾਂ ਦੀ ਕੋਈ ਵੀ ਇਹਨਾਂ ਦੀ ਕੋਲ ਉਹ ਭਰ- ਭਰਪਾਈ ਨਹੀਂ ਕੀਤੀ ਜਾਂਦੀ, ਚਾਹੇ ਉਹ ਜਾਨੀ ਨੁਕਸਾਨ ਹੈ, ਚਾਹੇ ਉਹ ਮਾਲੀ ਨੁਕਸਾਨ ਹੈ। ਉਹ Swiggy ਉਹਨਾਂ ਦੀ ਕਿਸੇ ਤਰ੍ਹਾਂ ਦੀ ਵੀ ਜ਼ਿੰਮੇਵਾਰੀ ਨਹੀਂ ਲੈਂਦਾ। ਜਦੋਂ ਅਸੀਂ Swiggy ਦੇ ਆਫਿਸ ਪਹੁੰਚੇ ਹਾਂ ਤੇ ਉਸ ਟਾਈਮ ਇੱਥੇ ਇਹਨਾਂ ਦੇ ਜਿਹੜੇ ਉਹ ਮੁਲਾਜ਼ਮ ਬੈਠੇ ਸਨ, Swiggy ਦੇ ਆਫੀਸਰ ਬੈਠੇ ਸੀ, ਸਾਰੇ ਹੀ ਕੰਨੀ ਕਤਰਾਉਂਦੇ ਹੋਏ ਨਜ਼ਰ ਆਏ। ਬੜੀ ਮੁਸ਼ਕਲ ਅਸੀਂ ਸਵਾਲਾਂ ਦੇ ਘੇਰੇ 'ਚ ਰੱਖਿਆ, ਲੇਕਿਨ ਫਿਰ ਵੀ ਇਹ ਹੁਣ ਇੱਕ ਲੋਲੀਪੌਪ ਦੇ ਰਾਹੀਂ ਦੇ ਦੇ ਕੇ ਤੋਰਿਆ ਇਹਨਾਂ ਨੇ ਸਾਰਿਆਂ ਨੂੰ ਕਿ ਇੱਕ ਹਫਤਾ ਇੱਕ ਕੰਮ ਕਰਕੇ ਦੇਖੋ, ਅਗਰ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਫਿਰ ਅਸੀਂ ਦੇਖਦੇ ਹਾਂ। ਦੇਖਣਾ ਹੁਣ ਇਹ ਹੈ ਕਿ ਆਉਣ ਵਾਲੇ ਇੱਕ ਹਫਤੇ ਬਾਅਦ ਇਹਨਾਂ ਦਾ ਕੀ ਰਿਜ਼ਲਟ ਨਿਕਲਦਾ ਹੈ। ਇੱਦਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਨਵਲ ਦੇ ਨਾਲ ਜਸਪ੍ਰੀਤ।